ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਮੈਂ ਹੈਗਾ ਹਰਦੇਵ ਕਮਲ, ਤੁਹਾਨੂੰ ਪਤਾ ਹੈ ਨਾ, ਤੇ ਇਹ ਨੇ ਪੰਕਜ ਸਰਦਾਨਾ, ਇਹਨਾਂ ਬਾਰੇ ਵੀ ਤੁਹਾਨੂੰ ਪਤਾ ਹੀ ਹੋਣਾ ਹੈ ਨਾ। ਤੇ ਅਸੀਂ ਇਸ ਵਕਤ ਬੈਠੇ ਹਾਂ ਸਟੂਡੀਓ 'ਚ, ਤੇ ਨਵੇਂ ਸਾਲ ਦੀ ਸਾਡੀ ਇਹ ਪਹਿਲੀ ਕਹਿ ਸਕਦੇ ਹਾਂ ਕਿ ਮੀਟਿੰਗ ਹੈ, ਪਹਿਲੀ ਵੀਡੀਓ ਹੈ ਨਾ।
ਤੇ ਹਜੇ ਅਸੀਂ ਸਟੂਡੀਓ ਸਾਡਾ ਬਣਨਾ ਹੈ, ਬਣਿਆ ਨਹੀਂ ਹੈ ਪ੍ਰੋਪਰ।
ਹਾਲੇ ਇਹ ਹਾਲੇ ਹਾਲੇ ਬਣ ਰਿਹਾ, ਬਣਿਆ ਨਹੀਂ ਪ੍ਰੋਪਰ, ਤੁਸੀਂ ਦੇਖ ਰਹੇ ਹੋ, ਹਾਲੇ ਪਿਛਲੇ ਦੀਵਾਰ ਹੀ ਹੈ, ਹਾਲੇ ਦੀਵਾਰ ਨੂੰ ਅਸੀਂ ਹੋਰ ਵੀ ਥੋੜ੍ਹਾ ਇਹਨੂੰ ਸੁੰਦਰਤਾ ਪ੍ਰਦਾਨ ਕਰਾਂਗੇ ਹੈ ਨਾ।
ਹਾਂ, ਪ੍ਰੋਪਰ।
ਤੇ ਹਾਂ, ਹਾਲੇ ਸਾਡੇ ਕੋਲ ਪੈਸੇ ਪੂਸੇ ਹੈ ਨਹੀਂ, ਮੁੱਕ ਗਏ।
ਹਾਂ, ਔਰ ਸਟੂਡੀਓ ਵੀ ਸਾਡੇ ਦੋ ਬਣ ਰਹੇ ਨੇ, ਤੁਹਾਨੂੰ ਵੀ ਦੱਸ ਦਈਏ।
ਤੁਸੀਂ ਫਟਾਫਟ ਹੁਣ ਕਿਰਪਾ ਕਰੋ, ਸਾਡੇ ਚੈਨਲ ਨੂੰ ਪ੍ਰਮੋਟ ਕਰੋ ਹੈ ਨਾ, ਤਾਂ ਕਿ ਸਾਡੇ ਕੋਲ ਫਿਰ ਪੈਸੇ ਪੂਸੇ ਆਉਣ ਅਤੇ ਅਸੀਂ ਸਟੂਡੀਓ ਨੂੰ ਵਧੀਆ ਤਰੀਕੇ ਨਾਲ ਬਣਾਈਏ ਹੈ ਨਾ।
ਹਾਂ, ਸਟੂਡੀਓ ਆਪਾਂ ਦੋ ਬਣਾ ਰਹੇ ਹਾਂ, ਇੱਕ ਬੁਢਲਾਡਾ ਸਿਟੀ ਰੇਡੀਓ ਅਤੇ ਦੂਜਾ Budhlada Halchal। Budhlada Halchal ਦਾ ਬਣਾ ਰਿਹਾ ਫੁੱਲ ਵਾਲੇ ਡੋਗਰੇ।
ਹਾਂ ਹਾਂ
ਫੁੱਲ ਵਾਲਾ ਡੋਗਰੇ ਦੇ ਵਿੱਚ ਮੇਰਾ ਫਾਰਮ ਹੈ, ਉੱਥੇ ਫਾਰਮ 'ਤੇ ਹੀ ਆਪਾਂ ਉਹਨੂੰ ਬਣਾ ਰਹੇ ਹਾਂ ਜੀ।
ਚਲੋ, ਇਹ ਤਾਂ ਹੁਣ ਦੋਸਤਾਂ ਨੂੰ ਪਹਿਲਾਂ ਪਤਾ ਹੀ ਹੈ ਕਿ Budhlada Halchal ਤੇ ਬੁਢਲਾਡਾ ਸਿਟੀ ਰੇਡੀਓ ਹੈਗੇ ਇੱਕੋ ਹੀ ਨੇ ਹੈ ਨਾ, ਇੱਕੋ ਥਾਲੀ ਦੇ ਚੱਟੇ ਪੱਟੇ ਹੈ ਨਾ।
ਹੂੰ, ਬਿਲਕੁਲ ਇਹੀ ਕਹਿ ਸਕਦੇ ਹਾਂ ਨਾ।
ਤੇ ਹਾਂ, ਤੇ ਹੁਣ ਗੱਲ ਇਹ ਹੈ ਵੀ
ਬਾਕੀ ਕਮਲ ਜੀ ਮੇਰੇ ਉਸਤਾਦ ਵੀ ਕਹਿ ਸਕਦੇ ਆ ਮੈਨੂੰ, ਇਲੈਕਟ੍ਰੋਨਿਕ ਮੀਡੀਆ ਲਿਆਉਣ ਵਾਲੇ ਸਾਡੇ ਕਮਲ ਜੀ ਨੇ ਜੀ। ਮੈਂ ਤਾਂ ਪ੍ਰਿੰਟ ਮੀਡੀਆ 'ਚ ਰਿਹਾ ਸੀ ਹੁਣ ਤੱਕ, ਜੇ ਇਲੈਕਟ੍ਰੋਨਿਕ 'ਚ ਆਇਆ ਤਾਂ ਇਹ ਕਮਲ ਜੀ ਦੀ ਦੇਣ ਹੈ।
ਦੇਖੋ ਜੀ, ਇਹ ਦੇਖੋ ਜੀ, ਉਸਤਾਦ ਚੇਲੇ ਵਾਲੀ ਗੱਲ ਤਾਂ ਚਲੋ ਹੈ ਨਹੀਂ ਗੀ, ਤੇ ਹੈਗੀ ਤਾਂ ਗੱਲ ਬਰਾਬਰ ਦੀ ਹੈ ਨਾ।
ਨਹੀਂ, ਦੇਖੋ ਮਾਨ ਤਾਨ ਦਾ ਮਾਨ ਤਾਨ ਨਹੀਂ।
ਉਹ ਬਰਾਬਰ ਦੀ ਗੱਲ ਤਾਂ ਹੋਰ ਹੁੰਦੀ ਹੈ, ਉਸਤਾਦ ਚੇਲੇ ਵਾਲੀ ਗੱਲ ਹੋਰ ਹੁੰਦੀ ਹੈ। ਖੈਰ, ਹੋਰ ਪੰਕਜ ਜੀ, ਕੀ ਚੱਲ ਰਿਹਾ ਅੱਜ ਕੱਲ੍ਹ ਬੁਢਲਾਡਾ ਮੰਡੀ ਦਾ?
ਬੁਢਲਾਡਾ ਮੰਡੀ ਠੀਕ ਹੈ, ਚੱਲੀ ਜਾਂਦਾ। ਤੁਸੀਂ ਮੈਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਸ਼ਹਿਰ 'ਚ ਕੀ ਹੋ ਰਿਹਾ, ਕਿਆ ਕੀ ਨਹੀਂ ਹੋ ਰਿਹਾ, ਲੁੱਟਾਂ ਖੋਹਾਂ ਦਾ ਜ਼ੋਰ ਹੈ।
ਹੂੰ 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 ਨਹੀਂ, ਤੁਸੀਂ ਜ਼ਿਆਦਾ ਦੇਖਦੇ ਹੋ ਨਾ, ਫਿਰ ਤੁਸੀਂ ਫੀਲਡ 'ਚ ਰਹਿੰਦੇ ਹੋ, ਪੱਤਰਕਾਰੀ ਕਰ ਰਹੇ ਹੋ, ਔਰ ਤੁਸੀਂ ਅੱਜ ਕੱਲ੍ਹ ਬੁਢਲਾਡੇ ਦੇ ਚਰਚਿਤ ਪੱਤਰਕਾਰਾਂ ਦੇ ਵਿੱਚ ਇੱਕੋ ਹੈਗੇ ਹੋ ਹੈ ਨਾ।
ਫੀਲਡ 'ਚ ਰਹਿੰਦੇ ਹਾਂ। ਹੂੰ ਨਹੀਂ, ਆਪਾਂ ਇੰਨੇ ਤਾਂ ਨਹੀਂ ਹੋਏ ਜੀ, ਐਵੇਂ ਕੁਝ ਮੈਂ ਇੰਨੇ ਤਾਂ ਆਪਾਂ ਨਹੀਂ, ਆਪਾਂ ਤਾਂ ਨੀਵੇਂ ਹੋ ਕੇ ਚੱਲਣ ਵਾਲੇ ਹਾਂ ਜੀ, ਇੰਨੇ ਆਪਾਂ ਨਹੀਂ ਆਪਾਂ ਕਹਿ ਸਕਦੇ ਕੁਝ।
ਅਤੇ ਹੈ ਨਾ, ਅਤੇ ਤੁਸੀਂ ਮਤਲਬ ਜਿਸ ਹੁਣ ਜਿਸ ਐਂਗਲ ਤੋਂ ਤੁਸੀਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋ, ਉਹ ਥੋੜ੍ਹਾ ਜਿਹਾ ਕੋਈ ਤਜਰਬਾ ਸਾਂਝਾ ਕਰੋ। ਤੁਹਾਨੂੰ ਕੀ ਲੱਗਦਾ ਕਿ ਇਸ ਵਕਤ ਬੁਢਲਾਡੇ 'ਚ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ?
ਬੁਢਲਾਡੇ ਦੇ ਵਿੱਚ ਤੇ ਆਪਾਂ ਸ਼ਹਿਰ ਨੂੰ ਦੇਖਦੇ ਹਾਂ ਤਾਂ ਕਮਲ ਜੀ ਨਜਾਇਜ਼ ਕਬਜ਼ਿਆਂ ਦੀ ਹੈ।
ਹੂੰ
ਇਸ ਟਾਈਮ ਸ਼ਹਿਰ ਦੇ ਵਿੱਚ ਇੰਨੇ ਨਜਾਇਜ਼ ਕਬਜ਼ੇ ਹੋ ਚੁੱਕੇ ਨੇ, ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੁੱਤਾ ਪਿਆ।
ਹੂੰ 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 ਹੂੰ
ਤੁਸੀਂ ਬੱਸ ਸਟੈਂਡ 'ਤੇ ਚਲੇ ਜਾਓ, ਬਰਾ ਉੱਥੇ ਹੈਵੀ ਗੱਡੀਆਂ ਆਉਂਦੀਆਂ, ਜਦੋਂ ਬੱਸ ਸਟੈਂਡ 'ਚੋਂ ਬੱਸ ਨਿਕਲਦੀ ਹੈ ਬਰਾਬਰ ਗੱਡੀ ਹੋ ਜਾਵੇ ਕਮਲ ਜੀ, ਤੁਸੀਂ ਉੱਥੋਂ ਨਿਕਲ ਨਹੀਂ ਸਕਦੇ ਜੀ।
ਹੂੰ
ਜਿਹੜੇ ਉੱਥੋਂ ਦੇ ਰੇਹੜੀਆਂ ਵਾਲੇ ਆਪਾਂ ਕਹਿ ਦਈਏ, ਚਲੋ ਉਹਨਾਂ ਨੇ ਬਿਜ਼ਨਸ ਤਾਂ ਕਰਨਾ ਹੈ, ਵਪਾਰ ਕਰਨਾ, ਬੱਚਿਆਂ ਦਾ ਪੇਟ ਪਾਲਣਾ, ਪਰ ਲੋਕਾਂ ਦੀਆਂ ਜਾਨ 'ਤੇ ਖੇਡ ਕੇ ਬਿਜ਼ਨਸ ਕਰਨਾ ਇਹ ਕਿੱਥੋਂ ਤੱਕ ਠੀਕ ਹੈ?
ਹਾਂ ਹੂੰ ਹੂੰ ਤੇ ਨਜਾਇਜ਼ ਕਬਜ਼ੇ ਦੀ ਜਦੋਂ ਗੱਲ ਹੁੰਦੀ ਹੈ, ਫਿਰ ਉਹਦੀ ਯਾਦ ਆ ਜਾਂਦਾ ਸਾਗਰ ਸੇਤੀਆ ਹੈ ਨਾ।
ਹੂੰ ਉਹ ਹਾਂ ਬਿਲਕੁਲ, ਸਾਗਰ ਸੀਤੇ ਦਾ ਦੇਖੋ, ਹਾਂ,
ਹਨਾ, ਜਦੋਂ ਤੱਕ ਉਹ ਹੈਗੇ ਸੀ ਇੱਥੇ ਹੈ ਨਾ, ਐਜ਼ ਏ ਪ੍ਰਸ਼ਾਸਕ, ਐਜ਼ ਏ ਐਸ ਡੀ ਐਮ,
ਬੁਢਲਾਡਾ ਐਂ ਲੱਗਦਾ ਸੀ ਕਿ ਚੌੜਾ ਹੋ ਗਿਆ, ਚੌੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਉਦੋਂ ਤੱਕ ਮਤਲਬ ਉਦੋਂ ਤੱਕ ਤਾਂ ਨਜਾਇਜ਼ ਕਬਜ਼ੇ ਘੱਟੋ ਘੱਟ ਲੋਕਾਂ ਦੇ ਐ ਨਹੀਂ ਸੀ।
ਹਾਂ, ਲੋਕਾਂ ਦੇ ਹਟ ਗਏ ਸੀਗੇ।
ਉਹਨਾਂ ਨੇ ਉਹ ਨਜਾਇਜ਼ ਕਬਜ਼ੇ ਵੀ ਹਟਾ ਦਿੱਤੇ ਸੀ ਕਿ ਜਿਹੜੇ ਕਿ ਲੋਕਾਂ ਨੇ ਸੋਚੇ ਵੀ ਨਹੀਂ ਸੀ।
ਕਮਲ ਜੀ, ਤੁਸੀਂ ਐਂ ਦੇਖੋ ਵੀ ਬੱਸ ਸਟੈਂਡ ਹੈ, ਤੁਸੀਂ ਉੱਥੋਂ ਨਹੀਂ ਕ੍ਰੋਸ ਸਕਦੇ।
ਹੂੰ ਹੂੰ
ਆਪਣੇ ਅੰਬੇਡਕਰ ਚੌਕ ਆ ਗਿਆ, ਇੱਥੇ ਸਾਰੇ ਨਜਾਇਜ਼ ਕਬਜ਼ੇ ਹੋ ਰਹੇ ਆ।
ਹੂੰ
ਗੋਲ ਚੱਕਰ ਚਲੇ ਜਾਓ, ਉੱਥੇ ਨਜਾਇਜ਼ ਕਬਜ਼ੇ ਨੇ। ਆਈ ਟੀ ਆਈ ਚੌਂਕ 'ਚ ਚਲੇ ਜਾਓ, ਉੱਥੇ ਨਜਾਇਜ਼ ਕਬਜ਼ੇ ਨੇ।
ਹੂੰ ਨਹੀਂ, ਤੁਸੀਂ ਹੁਣ ਰੇਹੜੀ ਵਾਲਿਆਂ ਨੂੰ ਨਜਾਇਜ਼ ਕਬਜ਼ੇ ਕਹਿ ਰਹੇ ਹੋ?
ਨਹੀਂ, ਮੈਂ ਉਹਨਾਂ ਚਲੋ ਮੈਂ ਦੇਖੋ ਉਹਨਾਂ ਨੇ ਬਿਜ਼ਨਸ ਕਰਨਾ, ਵਪਾਰ ਕਰਨਾ, ਬੱਚੇ ਪਾਲਣੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ ਉਹਨਾਂ ਨੂੰ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੇ ਬੱਚੇ ਪਾਲਣ, ਉਹਨਾਂ ਨੂੰ ਕੋਈ ਐਸੀ ਜਗ੍ਹਾ ਦਿੱਤੀ ਜਾਵੇ ਕਿ ਸ਼ਹਿਰ ਦੇ ਵਿੱਚ ਤਾਂ ਘੱਟੋ ਘੱਟ ਖੁੱਲ੍ਹਾ ਹੋਵੇ ਨਾ।
ਹੂੰ ਹੂੰ ਹੂੰ
ਟ੍ਰੈਫਿਕ ਅੱਜ ਕੱਲ੍ਹ ਕਿੰਨੀ ਵੱਧ ਚੁੱਕੀ ਹੈ।
ਹਾਂ ਵੀ ਕੋਈ ਹਾਂ ਹਾਂ ਨਹੀਂ ਬਿਲਕੁਲ ਸਹੀ ਸਹੀ ਗੱਲ ਹੈ।
ਅਤੇ ਹੁਣ ਤੁਸੀਂ ਆਹ ਦੇਖੋ ਕਮਲ ਜੀ, ਰੱਬ ਨਾ ਕਰੇ ਬੱਸ ਸਟੈਂਡ 'ਤੇ ਰੇਹੜੀ ਖੜ੍ਹੀ ਹੈ, ਰੇਹੜੀ ਵੀ ਚਾਹੇ ਰਕਸ਼ਾ ਕੋਈ ਵੀ ਵਹੀਕਲ ਖੜ੍ਹਦਾ, ਕੋਈ ਉੱਥੋਂ ਗਾਹਕ ਆ ਗਿਆ, ਉਹਨੇ ਗੱਡੀ ਸੜਕ 'ਤੇ ਖੜ੍ਹਾਈ, ਸੜਕ 'ਤੇ ਖੜ੍ਹ ਕੇ ਉਹ ਸਮਾਨ ਲੈ ਰਿਹਾ।
ਹੂੰ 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 ਹਾਂ ਹਾਂ ਹੂੰ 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 ਹੂੰ
ਇੱਧਰੋਂ ਗੱਡੀ ਆ ਗਈ, ਕੋਈ ਰੱਬ ਨਾ ਕਰੇ ਕਈ ਵਾਰ ਕੋਈ ਗੱਡੀ ਕੋਈ ਕਿਸੇ ਦੇ ਬ੍ਰੇਕਾਂ ਫੇਲ ਹੋ, ਗੱਡੀ ਸਪੀਡ 'ਤੇ ਆ ਰਹੀ ਹੈ, ਕੋਈ ਐਸਾ ਹਾਦਸਾ ਹੋ ਜੇ,
ਹੂੰ ਹੂੰ ਬਿਲਕੁਲ ਹੋ ਸਕਦਾ।
ਹਾਦਸਾ, ਫਿਰ ਇਹ ਫਿਰ ਇਹੀ ਲੀਡਰ ਉੱਥੇ ਰੋਟੀਆਂ ਸੇਕਣ ਨੂੰ ਸਾਰੇ ਆ ਜਾਣਗੇ, ਠੀਕ ਹੈ ਨਾ।
ਹਾਂ ਸਾਰੇ ਆ ਜਾਣਗੇ।
ਹੁਣ ਕਿਸੇ ਨੂੰ ਪੁੱਛ ਲਓ ਕੋਈ ਨਹੀਂ, ਕਿਉਂਕਿ ਲੀਡਰਾਂ ਨੇ ਵੋਟਾਂ ਲੈਣੀਆਂ, ਕੁਝ ਨਹੀਂ ਪੁੱਛ ਸਕਦੇ।
ਹੂੰ ਹੂੰ ਹੂੰ
ਪਰ ਮੈਂ ਇੱਕ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਚਾਹੇ ਸਾਡੇ ਐਸ ਡੀ ਐਮ ਸਾਹਿਬ ਨੇ, ਚਾਹੇ ਸਾਡੇ ਈ ਓ ਸਾਹਿਬ ਨੇ, ਉਹਨਾਂ ਨੇ ਵੋਟਾਂ ਤਾਂ ਨਹੀਂ ਲੈਣੀਆਂ ਨਾ, ਉਹ ਤਾਂ ਦਫ਼ਤਰਾਂ 'ਚੋਂ ਬਾਹਰ ਆ ਕੇ ਸ਼ਹਿਰ ਬਾਰੇ ਦੇਖ ਸਕਣ।
ਹੂੰ ਨਹੀਂ, ਤੁਸੀਂ ਸਿੱਧਾ ਹੀ ਕਹੋ ਨਾ, ਮੈਂ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ।
ਨਹੀਂ ਆਪਾਂ ਦੇਖੋ ਜੀ, ਲੀਡਰ ਬੰਦੇ ਨੇ ਲੈਣੀਆਂ ਵੋਟਾਂ, ਲੀਡਰ ਬੰਦਾ ਤਾਂ ਥੋੜ੍ਹਾ ਜਿਹਾ ਇਸ ਤੋਂ ਗੁਰੇਜ਼ ਹੀ ਰੱਖੂਗਾ।
ਹੂੰ ਨਹੀਂ ਕਰੂਗਾ। ਨਹੀਂ ਲੀ ਨਹੀਂ ਜੇ ਪ੍ਰਸ਼ਾਸਕ ਕਰੂਗਾ, ਫਰਜ਼ ਕਰੋ ਐਸ ਡੀ ਐਮ ਕਰਨ ਲੱਗ ਜੇ, ਤਾਂ ਲੀਡਰ ਦੀ ਇੰਟਰਫੇਰੈਂਸ ਤਾਂ ਉਹਦੀ ਹੋ ਜਾਣੀ, ਉਹਦੀ ਰੋਕ ਦੇਣਾ ਉਹਨੇ।
ਹਾਂ ਹਾਂ, ਉਹ ਇਹੀ ਚੀਜ਼ ਤਾਂ ਆਪਾਂ ਕਹਿੰਦੇ ਆ ਨਾ ਜੀ ਵੀ ਵੀ ਲੀਡਰ ਨੇ ਤਾਂ ਦੇਖੋ ਆਪਣੀ ਵੋਟ ਬੈਂਕ ਨੂੰ ਬਚਾ ਕੇ ਰੱਖਣਾ ਵੀ ਮੇਰਾ ਵੋਟ ਬੈਂਕ ਹੈ।
ਹੂੰ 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 ਹੂੰ
ਉਹ ਯਾਰ ਅਫਸਰਾਂ ਨੇ ਤਾਂ ਨਹੀਂ ਕੋਈ ਵੋਟ ਲੈਣੀ ਕਿਸੇ ਤੋਂ, ਉਹ ਆਪਦੀ ਕਾਰਵਾਈ ਕਰਨ, ਉਹਨਾਂ ਕੋਲ ਅਧਿਕਾਰ ਹੈ।
ਅੱਛਾ ਦੋਸਤੋ, ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜਿਹੜੇ ਇਹ ਨਜਾਇਜ਼ ਕਬਜ਼ਿਆਂ ਦੀ ਗੱਲ ਅਸੀਂ ਕਰ ਰਹੇ ਹਾਂ, ਰੇਹੜੀਆਂ ਵਾਲਿਆਂ ਨੇ ਕੀਤੇ ਨੇ ਜਾਂ ਏ ਬੀ ਸੀ ਕਿਸੇ ਨੇ ਵੀ ਕੀਤੇ ਨੇ, ਦੁਕਾਨਦਾਰ ਵੀ ਆਪਣਾ ਸਮਾਨ ਬਹੁਤ ਬਾਹਰ ਤੱਕ ਰੱਖ ਦਿੰਦੇ ਨੇ, ਆਪਾਂ ਦੇਖਦੇ ਹਾਂ ਨਾ।
ਕਿਸੇ ਨੇ ਵੀ ਕੀਤੇ ਨੇ, ਇਕੱਲੇ ਰੇਹੜੀ ਵਾਲੇ ਨਹੀਂ, ਕੋਈ ਵੀ ਹੈ। ਬਹੁਤ ਬਾਹਰ ਤੁਸੀਂ ਦੇਖ ਲਓ ਸਾਰੇ ਆਪਣੇ ਜਿਹੜੇ
ਤੇ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਹ ਠੀਕ ਨੇ, ਹੋਣੇ ਚਾਹੀਦੇ ਨੇ ਕਿ ਨਹੀਂ ਹੋਣੇ ਚਾਹੀਦੇ ਨੇ? ਆਪਣੀ ਰਾਏ ਜ਼ਰੂਰ ਕਮੈਂਟ ਕਰ ਦਿਓ, ਕਿਉਂਕਿ ਤੁਹਾਡੀ ਰਾਏ ਵੀ, ਕਿਉਂਕਿ ਅੱਜ ਕੱਲ੍ਹ ਨਾ ਲੋਕ ਵੀਡੀਓ ਘੱਟ ਦੇਖਦੇ ਨੇ, ਕਮੈਂਟ ਵੱਧ ਪੜ੍ਹਦੇ ਨੇ, ਹਨਾ।
ਕਮੈਂਟ ਜ਼ਿਆਦਾ ਦਿੰਦੇ ਨੇ।
ਅਗਰ ਤੁਸੀਂ ਕਮੈਂਟ ਕਰੋਗੇ ਨਾ ਤਾਂ ਤੁਹਾਡੀ ਰਾਏ ਦਾ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਤੁਸੀਂ ਕੀ ਸੋਚਦੇ ਹੋ, ਹਨਾ, ਜੋ ਆਮ ਪਬਲਿਕ ਉਹ ਕੀ ਸੋਚਦੀ ਹੈ। ਔਰ ਮੈਨੂੰ ਲੱਗਦਾ ਜਿਹੜੀ ਪਬਲਿਕ ਜ਼ਿਆਦਾ ਜੋ ਸੋਚਦੀ ਹੈ, ਜੋ ਜ਼ਿਆਦਾ ਰਾਏ ਰੱਖਦੀ ਹੈ, ਉਹੀ ਰਾਏ ਪ੍ਰਸ਼ਾਸਨ ਨੂੰ ਮੰਨਣੀ ਚਾਹੀਦੀ ਹੈ ਨਾ, ਉਹੀ ਲੀਡਰਾਂ ਨੂੰ ਮੰਨਣੀ ਚਾਹੀਦੀ ਹੈ।
ਹੁਣ ਕਮਲ ਜੀ ਤੁਸੀਂ ਦੇਖੋ, ਆਪਣੇ ਆਪਾਂ ਇੱਕ ਖਬਰ ਚਲਾਈ ਸੀ I T I ਚੌਂਕ ਦੀ, ਉਹਨਾਂ ਨੂੰ ਲੈ ਕੇ, ਉਹਨਾਂ ਨੂੰ ਲੈ ਕੇ ਡਿਵਾਈਡਰਾਂ ਨੂੰ ਲੈ ਕੇ, ਠੀਕ ਹੈ।
ਹੂੰ ਹੂੰ ਬਿਲਕੁਲ, ਹਾਂ ਤਾਜੀ ਤਾਜੀ ਹੋਣੀ ਗੱਲ ਹੈ। ਹੂੰ ਹੂੰ ਹੂੰ
ਉਸ 'ਤੇ ਪ੍ਰਸ਼ਾਸਨ ਨੇ ਨਹੀਂ ਕੋਈ ਐਕਸ਼ਨ ਲਿਆ, ਲੇਕਿਨ ਇੱਥੋਂ ਦੀ ਸੰਸਥਾ ਨੇ ਚਲੋ ਜਿੰਨਾ ਕੁ ਉਹਨਾਂ ਕੋਲ ਬਣਦਾ ਸੀ ਉਹਨਾਂ ਨੇ ਆਪਦਾ ਕੰਮ ਕੀਤਾ, ਸਾਈਨ ਬੋਰਡ ਲਗਾਏ।
ਹੂੰ ਲਾਤੇ।
ਮੈਂ ਕਿਹਾ ਕਮਲ ਜੀ, ਸਾਈਨ ਬੋਰਡ ਲੱਗੇ ਨੂੰ ਹਜੇ ਦੋ ਦਿਨ ਵੀ ਨਹੀਂ ਹੋਏ ਅਤੇ ਅੱਜ ਮੇਰੇ ਕੋਲ ਫੋਟੋ ਆਈਆਂ ਵੀ ਉੱਥੋਂ ਰਾਤ ਫਿਰ ਉਹ ਸਾਈਨ ਬੋਰਡ ਭੁੰਗ ਦੀਆਂ ਟਰੈਲੀਆਂ ਆਈਆਂ ਸੀਗੀਆਂ, ਫਿਰ ਤੋੜ ਗਏ।
ਹੂੰ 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 ਲਓ ਜੀ, ਪੁੰਗ।
ਉਹ ਭੁੰਗ ਦੀਆਂ ਟਰੈਲੀਆਂ ਦਾ ਕਾਰਨ ਕੀ ਹੈ? ਕਿਉਂਕਿ ਸਾਈਡਾਂ 'ਤੇ ਲੋਕਾਂ ਦੀਆਂ ਰੇਹੜੀਆਂ ਖੜ੍ਹੀਆਂ, ਲੋਕਾਂ ਦਾ ਉਹ ਕਰ ਰਿਹਾ, ਸੜਕ ਤੰਗ ਹੈ, ਉਹ ਫਿਰ ਚਲੇ ਗਏ।
ਹੂੰ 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 ਅੱਛਾ, ਅਗਰ ਅਗਰ ਆਪਾਂ ਭੁੰਗ ਦੀ ਟਰਾਲੀ ਉਂਝ ਦੇਖ ਲਈਏ ਤਾਂ ਭੁੰਗ ਦੀ ਟਰਾਲੀ ਵੀ ਆਪਣੇ ਆਪ ਦੇ ਵਿੱਚ ਇੱਕ ਕੰਟਰੋਵਰਸ਼ਲ, ਕਿਉਂਕਿ ਉਹ ਇੰਨਾ ਉਹ ਉਹਨੂੰ ਭਰ ਲੈਂਦੇ ਨੇ ਇੰਨੀ ਜ਼ਿਆਦਾ ਕਿ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਕਿ ਪਿੱਛੇ ਕੌਣ ਆ ਰਿਹਾ ਹੈ।
ਉਹਦਾ ਕੀ ਫਾਇਦਾ ਹੋਇਆ? ਕੰਟਰੋਲ ਕਿ ਕੌਣ ਹੈ ਕਮ।
ਔਰ ਟਰੈਕਟਰ ਅੱਗੇ ਥੋੜ੍ਹਾ ਜਿਹਾ ਹੁੰਦਾ, ਪਿੱਛੇ ਟਰਾਲੀ ਇੰਨੀ ਚੌੜੀ ਹੁੰਦੀ ਹੈ, ਕਈ ਵਾਰ ਤਾਂ ਉਹ ਖੁਦ ਵੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਹੈ ਨਾ।
ਹਾਂ ਕਮਲ ਜੀ ਦੇਖੋ
ਹਾਲਾਂਕਿ ਉਹ ਆਪਣੇ ਆਪ ਦੇ ਵਿੱਚ ਕੰਟਰੋਵਰਸ਼ੀਅਲ, ਲੇਕਿਨ ਉਸ ਨੇ ਹਾਦਸਾ ਕੀਤਾ, ਉਹ ਮਤਲਬ ਹਾਦਸਾ ਹੀ ਕਹਾਂਗੇ, ਉਹ ਸਾਈਨ ਬੋਰਡ ਲਾਏ ਸੀ, ਤੋੜਤੇ ਜੀ ਉਹ।
ਸਰ, ਤੁਸੀਂ ਹੁਣ ਇਹ ਦੇਖੋ, ਸਰਦੀ ਆ ਗਈ, ਹੁਣ ਧੁੰਦਾਂ ਆਉਂਦੀਆਂ ਨੇ, ਜਦੋਂ ਇਹਨਾਂ ਨੇ ਪਿੰਡਾਂ 'ਚੋਂ ਲਿੰਕ ਰੋਡਾਂ ਤੋਂ ਭੁੰਗ ਭਰ ਕੇ ਚੱਲਣਾ, ਉਹਨੇ ਸਾਰੀ ਸੜਕ ਕਵਰ ਕਰ ਲੈਣੀ ਹੈ, ਠੀਕ ਹੈ।
ਹੂੰ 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 ਹੂੰ
ਅੱਗੋਂ ਕੋਈ ਚੀਜ਼ ਆ ਰਹੀ ਹੈ, ਧੁੰਦ ਹੋ ਰਹੀ ਹੈ, ਦਿਖਦਾ ਨਹੀਂ, ਉਹ ਵੀ ਤਾਂ ਇੱਕ ਹਾਦਸੇ ਦਾ ਕਾਰਨ ਬਣ ਜਾਂਦੀ ਹੈ।
ਹੂੰ ਹੂੰ
ਨੁਕਸਾਨ ਤਾਂ ਭੂੰਗ ਦੀ ਟਰੈਲੀ ਦਾ ਵੀ ਤਾਂ ਨਾਲ ਹੁੰਦਾ ਨਾ ਬਰਾਬਰ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਯਾਰ, ਕਿਸੇ ਵੀ ਵਾਹਨ ਦਾ ਚਲਾਨ ਕੱਟਣ ਲੱਗਿਆ ਪੁਲਿਸ ਮਿੰਟ ਲਾਉਂਦੀ ਹੈ। ਆਹ ਭੁੰਗ ਵਾਲੀਆਂ ਟਰਾਲੀਆਂ ਸ਼ਰੇਆਮ ਇਹ ਇੰਨੀ ਗਿਣਤੀ 'ਚ ਜਾ ਰਹੀਆਂ ਨੇ, ਇੰਨੇ ਹਾਦਸਿਆਂ ਦੇ ਕਾਰਨ ਬਣਦੀਆਂ ਨੇ। ਇੱਥੇ ਸਰਕਾਰਾਂ ਵੀ ਚੁੱਪ ਨੇ, ਲੀਡਰ ਵੀ ਚੁੱਪ ਨੇ, ਹੈਂ, ਅਤੇ ਸਾਡੀ ਟਰੈਫਿਕ ਪੁਲਿਸ ਵੀ ਚੁੱਪ ਹੈ।
ਤੁਸੀਂ ਕਮਲ ਜੀ ਦੇਖਿਆ, ਅੱਜ ਕੱਲ੍ਹ ਟ੍ਰੈਫਿਕ ਪੁਲਿਸ ਚਲਾਨ ਬੁੱਕ ਚੱਕੀ, ਕਦੇ ਕਿਸੇ ਚੌਂਕ 'ਤੇ ਖੜ੍ਹ ਗਈ, ਕਦੇ ਕਿਸੇ ਸੜਕ 'ਤੇ ਖੜ੍ਹ ਗਏ।
ਹੂੰ ਹੂੰ ਹੂੰ
ਉਹਨਾਂ ਦਾ ਕੋਈ ਇਹ ਨਹੀਂ ਪਤਾ, ਤੁਸੀਂ ਐਵੇਂ ਤਾਂ ਬੱਸ ਸਟੈਂਡ ਦੇ ਬਾਹਰ ਖੜ੍ਹੇ ਹੋ ਤਾਂ ਬੱਸ ਸਟੈਂਡ ਦੇ ਬਾਹਰ ਆ ਜਾਂਦੇ ਨੇ, ਕਿਸੇ ਗਲੀ 'ਚੋਂ ਤਾਂ ਗਲੀ 'ਚ ਆਇਆ, ਉਹਨਾਂ ਨੇ ਕੁਛ ਨਹੀਂ ਕਰਨਾ, ਚਲਾਨ ਕੱਟ ਕੇ ਦੇ ਦੇਣਾ।
ਹੂੰ ਹੂੰ
ਚਲੋ ਚਲਾਨ ਕੱਟਣਾ ਉਹਨਾਂ ਦੀ ਡਿਊਟੀ ਹੈ, ਪਰ ਉਹਨਾਂ ਦਾ ਇੱਕ ਟ੍ਰੈਫਿਕ ਨੂੰ ਕੰਟਰੋਲ ਕਰਨ ਦਾ ਉਹਨਾਂ ਨੂੰ ਇਹ ਤਾਂ ਦੇਖੋ ਨਾ ਵੀ ਤੁਸੀਂ ਵੀ ਸ਼ਹਿਰ ਦੇ ਵਿੱਚ ਕਿੰਨਾ ਜਾਮ ਲੱਗਣ ਲੱਗ ਗਿਆ। ਉੱਧਰ ਉੱਧਰ ਟ੍ਰੈਫਿਕ ਪੁਲਿਸ ਦਾ ਕੋਈ ਧਿਆਨ ਨਹੀਂ, ਸਿਰਫ ਚਲਾਨ ਕੱਟਣ ਦੇ ਉੱਤੇ, ਚਲਾਨ ਕੱਟਣ 'ਤੇ ਧਿਆਨ ਦੇ ਰੱਖਿਆ ਨੇ।
ਬਿਲਕੁਲ ਬਿਲਕੁਲ। ਟ੍ਰੈਫਿਕ ਪੁਲਿਸ ਸਰ ਸਰਕਾਰ ਨੇ ਬਣਾਈ ਤਾਂ ਇਸੇ ਕਰਕੇ ਸੀ ਕਿ ਉਹ ਟ੍ਰੈਫਿਕ ਨੂੰ ਕੰਟਰੋਲ ਕਰੇ, ਹੈ ਨਾ।
ਕੰਟਰੋਲ ਕਰੇ
ਚਲੋ ਜਿਹੜਾ ਟ੍ਰੈਫਿਕ ਦੀ ਉਲੰਘਣਾ ਕਰਦਾ ਉਹਦਾ ਚਲਾਨ ਵੀ ਕੱਟਣਾ ਬਣਦਾ, ਉਹਦੀ ਡਿਊਟੀ ਹੈ, ਲੇਕਿਨ ਮੁੱਢਲੀ ਡਿਊਟੀ ਉਹਨਾਂ ਦੀ ਟ੍ਰੈਫਿਕ ਨੂੰ ਕੰਟਰੋਲ 'ਤੇ ਹੈ।
ਬਣਦਾ, ਬਿਲਕੁਲ ਬਣਦਾ, ਬਿਲਕੁਲ ਡਿਊਟੀ ਹੈ ਉਹਨਾਂ ਦੀ।
ਅਤੇ ਬੁਢਲਾਡੇ ਜਾ ਕੇ ਆਪਾਂ ਦੇਖ ਲਈਏ ਟ੍ਰੈਫਿਕ ਦੀ ਯਾਰ ਆਪਾਂ ਗੱਲ ਕਰਦੇ ਹਾਂ, ਹੈ ਨਾ।
ਕੋਈ ਕੋਈ ਕੰਟਰੋਲ ਹੀ ਨਹੀਂ ਹੈ ਜੀ। ਤੁਸੀਂ ਦੇਖ ਲਓ ਬੁਢਲਾਡੇ ਦਾ ਕੀ ਹਾਲ ਹੋ ਰਿਹਾ, ਜਗ੍ਹਾ ਜਗ੍ਹਾ ਕਿਸੇ ਦੀਆਂ ਗੱਡੀਆਂ ਖੜ੍ਹੀਆਂ ਨਹੀਂ ਕਿਸੇ ਹੋਏ ਜੀ, ਸਾਰਾ ਬਾਜ਼ਾਰ ਜਾਮ ਨਾਲ ਰਹਿੰਦਾ।
ਹੂੰ ਹੂੰ ਅੱਛਾ, ਗੱਡੀਆਂ ਵਾਲੇ ਵੀ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਨੇ, ਮੈਨੂੰ ਐਂ ਲੱਗਦਾ ਕਿਤੇ ਵੀ ਜਾਂਦਾ ਬੰਦਾ ਬਾਜ਼ਾਰ 'ਚ ਜਾਂਦਾ ਉੱਥੇ ਗੱਡੀ ਖੜ੍ਹਾਤੀ, ਹੈ ਨਾ।
ਜਿੱਥੇ ਮੈਂ ਕਿਹਾ ਉਹ
ਲੋਕਾਂ ਦੇ ਘਰਾਂ 'ਚ ਬਾਹਰ ਗਲੀਆਂ ਗਲੀਆਂ 'ਚ ਗੱਡੀਆਂ ਖੜ੍ਹੀਆਂ ਨੇ, ਹੈ ਨਾ, ਗਲੀਆਂ ਜਾਮ ਹੋਈਆਂ ਪਈਆਂ ਨੇ, ਹੈ ਨਾ।
ਚਲੋ ਕਮਲ ਜੀ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਨਾ ਵੀ ਸ਼ਹਿਰ ਦੇ ਵਿੱਚ ਜਦੋਂ ਟ੍ਰੈਫਿਕ ਦਾ ਕੋਈ ਕੰਟਰੋਲ ਹੀ ਨਹੀਂ, ਦੇ ਪੁਲਿਸ ਸਖਤਾਈ ਕਰੇ, ਟ੍ਰੈਫਿਕ ਸਖਤਾਈ, ਪੁਲਿਸ ਜੋ ਸਖਤਾਈ ਕਰੇ, ਆਪੇ ਸਾਈਡ 'ਤੇ ਲਗਾਉਣਗੇ ਜੀ।
ਹੂੰ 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 ਹੂੰ
ਹੁਣ ਆਪਾਂ ਕਿਸੇ ਨੂੰ ਕਹਿੰਦਾ, ਆਪਾਂ ਆਪਣੇ 'ਤੇ ਹੀ ਲਾ ਲੈਂਦੇ ਹਾਂ ਜੀ।
ਹੂੰ
ਆਪਾਂ ਕੋਈ ਚੀਜ਼ ਲੈਣ ਗੱਡੀ ਸੜਕ ਲੈ ਦੁਕਾਨ ਚਲੇ ਗਏ, ਪਿੱਛੋਂ ਚਾਹੇ ਜਾਮ ਲੱਗ ਜੇ ਕੋਈ, ਆਪਾਂ ਨੂੰ ਕੋਈ ਨਹੀਂ।
ਹੂੰ ਹੂੰ ਹੂੰ
ਜੇ ਇਹੀ ਸਖਤਾਈ ਹੋ ਜੇ ਤਾਂ ਆਪਾਂ ਵੀ, ਆਪਾਂ ਲੋਕਾਂ ਨੂੰ ਨਹੀਂ ਕਹਿੰਦੇ, ਆਪਾਂ ਆਪਣੇ 'ਤੇ ਵੀ ਲੈਂਦੇ ਹਾਂ।
ਅੱਛਾ, ਚਲੋ ਹੁਣ ਆਪਾਂ ਅਗਲੇ ਟੌਪਿਕ 'ਤੇ ਆਉਂਦੇ ਹਾਂ।
ਹੈਂ ਹਾਂ ਹਾਂ
ਟ੍ਰੈਫਿਕ ਦੀ ਸਮੱਸਿਆ ਚਲੋ ਇੰਨੀ ਕੋਈ ਬਾਹਲੀ ਲੋਕਾਂ 'ਚ ਉਹ ਚਰਚਿਤ ਵੀ ਨਹੀਂ ਹੈਗੀ।
ਹੂੰ।
ਹੁਣ ਅਗਲੀ ਸਮੱਸਿਆ ਜਿਹੜੀ ਸਭ ਤੋਂ ਵੱਡੀ ਆਪਣੀ ਬਹੁਤ ਚਿਰ ਲੰਬੀ ਜਿਹਦੀ ਜਿਹਦੀ ਗੱਲ ਹੁੰਦੀ ਰਹੀ ਹੈ, ਹੈ ਨਾ, ਉਹ ਸੀ ਸੀਵਰੇਜ ਦੀ ਸਮੱਸਿਆ। ਅਤੇ ਸੁਪਰ ਸਕਸ਼ਨ ਮਸ਼ੀਨਾਂ ਆਈਆਂ, ਹੈ ਨਾ, ਉਹ ਉਹਨਾਂ ਨੇ ਲਗਾਤਾਰ ਦਿਨ ਰਾਤ ਕੰਮ ਕੀਤਾ। ਕੀ ਤੁਹਾਡੀ ਜਾਣਕਾਰੀ 'ਚ ਹੈ ਕਿ ਉਹ ਸੁਪਰ ਸਕਸ਼ਨ ਮਸ਼ੀਨ ਨਾਲ ਜਿਹੜਾ ਉਹ ਕਾਰਜ ਉਹ ਠੇਕਾ ਪੂਰਾ ਹੋ ਗਿਆ ਹੁਣ ਸਾਰਾ?
ਵੈਸੇ ਕਮਲ ਜੀ, ਮੈਂ ਤੁਹਾਨੂੰ ਇੱਕ ਗੱਲ ਆ, ਜਦੋਂ ਤਾਂ ਮਸ਼ੀਨਾਂ ਆਈਆਂ ਸੀ ਉਦੋਂ ਤਾਂ ਆਪਾਂ ਵੀ ਸਾਰੀ ਅਸੀਂ ਪੱਤਰਕਾਰਾਂ ਨੇ ਵੀ ਵੱਧ ਚੜ੍ਹ ਕੇ ਉਹਦਾ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਅਸੀਂ ਵੀ ਉਸਦਾ ਹਾਲ ਚਾਲ ਨਹੀਂ ਜਾਣਿਆ, ਤੁਹਾਨੂੰ ਐਵੇਂ ਕਹਿੰਦੇ।
ਹੂੰ ਹਾਲ ਚਾਲ ਨਹੀਂ ਜਾਣਿਆ, ਬੈਕਅਪ ਲਿਆ ਨਹੀਂ।
ਪਰ ਇਹ ਸਾਡੇ ਐਮ ਐਲ ਏ ਸਾਹਿਬ ਨੂੰ ਅਸੀਂ ਦਾਦ ਦੇਵਾਂਗੇ, ਉਹਨਾਂ ਨੇ ਸ਼ਹਿਰ ਦੀ ਜਿਹੜੀ ਡਿਊਟੀ ਸਮੱਸਿਆ ਸੀ ਹੱਲ ਕੀਤੀ, ਠੀਕ ਹੈ, ਹੋ ਨੜਿਨਵੇਂ ਪਰਸੈਂਟ ਹੋ ਚੁੱਕੀ ਹੈ ਜੀ, ਹੋ ਚੁੱਕੀ ਹੈ।
ਹੂੰ ਨਹੀਂ ਹੱਲ ਹੋ ਗਈ, ਇਹ ਸ਼ੋਰ ਹੈ? ਅੱਛਾ, ਤੁਸੀਂ ਵੀ ਕਮੈਂਟ ਕਰਕੇ ਦੱਸੋ ਜੀ, ਤੁਹਾਡੇ ਏਰੀਏ 'ਚ ਕਿਤੇ ਹੁਣ ਸਮੱਸਿਆ ਹੈ ਤਾਂ ਨਹੀਂ ਸੀਵਰੇਜ ਦੀ, ਕੋਈ ਪਾਣੀ ਦੀ ਕੋਈ ਲੀਕੇਜ ਦੀ, ਕੋਈ ਪਾਣੀ ਸੋ ਸੀਵਰੇਜ ਦਾ ਬਾਹਰ ਆ ਰਿਹਾ ਹੋਵੇ, ਹੈ ਨਾ, ਜਿਹਦੇ ਕਰਕੇ ਇੰਨੇ ਲੱਖਾਂ ਰੁਪਏ ਖਰਚ ਕੀਤੇ ਨੇ, ਸੀਵਰੇਜ ਦੀ ਸਫਾਈ ਹੋਈ ਹੈ ਸੁਪਰ ਸਕਸ਼ਨ ਮਸ਼ੀਨਾਂ ਨਾਲ।
ਹੂੰ
ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਏਰੀਏ 'ਚ ਸੀਵਰੇਜ ਦੀ ਸਮੱਸਿਆ ਹੈ ਜਾਂ ਹੱਲ ਹੋ ਗਈ। ਔਰ ਬੁਢਲਾਡਾ ਦੇ ਹੂੰ
ਜੇ ਨਹੀਂ ਹੋਈ, ਅਗਰ ਹੱਲ ਨਹੀਂ ਹੋਈ ਤਾਂ ਸਾਡਾ ਸੰਪਰਕ ਕਰੋ, ਅਸੀਂ ਆਵਾਂਗੇ, ਅਸੀਂ ਉਸ 'ਤੇ ਉਸਨੂੰ ਸਾਡੀ ਕੋਸ਼ਿਸ਼ ਹੋਏਗੀ ਅਸੀਂ ਸਰਕਾਰਾਂ ਤੱਕ ਪਹੁੰਚਾਈਏ।
ਹਾਂ ਵੀ ਤੁਹਾਡੀ ਗੱਲ ਨੂੰ ਅਸੀਂ ਸਰਕਾਰਾਂ ਤੱਕ ਪਹੁੰਚਾਈਏ, ਹੈ ਨਾ, ਜੋ ਕੰਮ ਹੈ, ਹੈ ਨਾ।
ਪਰ ਬਾਕੀ ਜਿੰਨਾ ਚਿਰ ਸਾਨੂੰ, ਅਸੀਂ ਜਿਹੜੇ ਏਰੀਏ 'ਚ ਗਏ ਹਾਂ, ਸਾਨੂੰ ਹਜੇ ਤੱਕ ਵੀ ਕੋਈ ਐਸੀ ਨਹੀਂ ਆਈ।
ਨਹੀਂ, ਅੱਛਾ, ਵਾਰਡ ਨੰਬਰ ਚਾਰ ਤੇ ਛੇ ਦੀ ਗੱਲ ਜ਼ਿਆਦਾ ਹੁੰਦੀ ਸੀ, ਹੈ ਨਾ, ਤੇ ਛੇ ਦੀ ਹੁਣ ਆਪਾਂ ਤੁਸੀਂ ਹਾਂ ਦੇਖਿਆ ਜਾ ਕੇ?
ਜ਼ਿਆਦਾ ਜ਼ਿਆਦਾ ਛੇ 'ਚ ਸੀ ਜੀ। ਦੇਖੋ ਜੀ, ਨਾ ਤਾਂ ਅਸੀਂ ਗਏ ਵੀ ਨਹੀਂ, ਨਾ ਹੀ ਕਦੇ ਛੇ ਵਾਰਡ ਵਾਲਿਆਂ ਨਾਲ ਸਾਡੇ ਨਾਲ ਸੰਪਰਕ ਕਰਿਆ।
ਹੂੰ
ਨਹੀਂ ਤਾਂ ਪਹਿਲਾਂ ਸੰਪਰਕ ਕਰਦੇ ਸੀ, ਫੋਨ ਆ ਜਾਂਦੇ ਸੀਗੇ।
ਹੂੰ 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 ਹੂੰ
ਠੀਕ ਹੈ, ਸਾਡਾ ਵੀ ਉੱਧਰ ਕਦੇ ਚੱਕਰ ਨਹੀਂ ਲੱਗਿਆ ਜੇ ਭਾਈ।
ਛੇ ਵਾਰਡ ਦੀ ਕਹਿ ਲਓ ਜਾਂ ਫਿਰ ਪੁਰਾ- ਆਪਣਾ ਚੌੜੀ ਗਲੀ ਦੀ ਕਹਿ ਲਓ।
ਹਾਂ, ਇੱਧਰ ਜ਼ਿਆਦਾ ਸਮੱਸਿਆ ਹੁੰਦੀ ਸੀ।
ਚੌੜੀ ਗਲੀ ਦੀ ਤਾਂ ਦੇਖਣ ਨੂੰ ਨਹੀਂ ਮਿਲੀ ਮੈਨੂੰ ਲੱਗਦਾ, ਹਨਾ?
ਮੇਰੇ ਖਿਆਲ ਛੇ ਵਾਰ 'ਚ ਵੀ ਹੋ ਚੁੱਕਿਆ ਸ਼ਾਇਦ, ਹੋ ਚੁੱਕਿਆ, ਨਹੀਂ ਤਾਂ ਕੋਈ ਨਾ ਕੋਈ ਫੋਨ ਆਇਆ ਰਹਿੰਦਾ ਸੀ ਜੀ ਇਹ ਇੱਧਰ।
ਹੂੰ ਤੇ ਤੇ ਹੁਣ ਦੇਖੋ ਪਤਾ ਤਾਂ ਉਦੋਂ ਲੱਗੂਗਾ ਹੁਣ ਜਦੋਂ ਕਿਤੇ ਬਾਰਿਸ਼ਾਂ ਹੋਈਆਂ, ਹਨਾ?
ਹਾਂ, ਬਾਕੀ ਹਾਂ, ਪਰ ਉਹ ਇੰਨੀ ਆਪਾਂ ਨਹੀਂ ਕਹਿ ਸਕਦੇ, ਉਹ ਤਾਂ ਇੰਨੀ ਕੁ ਤਾਂ ਕੋਈ ਖਾਸ ਨਹੀਂ।
ਬਾਰਿਸ਼ ਹਾਲਾਂਕਿ ਥੋੜ੍ਹੀ ਜਿਹੀ ਹੁਣ ਹੋ ਕੇ ਹਟੀ ਹੈ। ਤੇ ਰੇਲਵੇ ਰੋਡ ਤੇ ਪਾਣੀ ਤਾਂ ਖੈਰ ਖੜਾ ਸੀ, ਬਾਰਿਸ਼ ਦਾ ਪਾਣੀ ਤਾਂ ਖੜਾ ਸੀਗਾ। ਤੇ ਚਲੋ।
ਉਹ ਤਾਂ ਦੇਖੋ ਜੀ, ਆਪਣੇ ਵੀ ਪੰਜਾਹ ਪੰਜਾਹ ਸਾਲ ਦੀ ਉਮਰ ਹੋ ਗਈ, ਆਪਾਂ ਤਾਂ ਇਹੀ ਦੇਖਦੇ ਆ ਰਹੇ ਹਾਂ ਜੀ।
ਅੱਛਾ, ਰੇਲਵੇ ਰੋਡ ਤੋਂ ਮੈਨੂੰ ਗੱਲ ਯਾਦ ਆ ਗਈ ਜੇ।
ਅਸੀਂ ਤਾਂ ਪੰਜਾਹ ਸਾਲ ਤੋਂ ਦੇਖਦੇ ਆ ਰਹੇ ਹਾਂ ਜੀ, ਇੱਥੇ ਪਾਣੀ ਚਾਹੇ ਕੋਈ ਕਿੰਨਾ ਹੀ ਕਰੋ, ਪਾਣੀ ਸਾਨੂੰ ਮਿਲਦਾ ਹੀ ਮਿਲਦਾ ਜੀ।
ਤੇ ਪੰਕਜ, ਇੱਕ ਮੈਂ ਗੱਲ ਅੱਜ ਲਾਜ਼ਮੀ ਕਰੂੰਗਾ ਯਾਰ, ਮੈਂ ਮਤਲਬ ਰੇਲਵੇ ਰੋਡ ਤੋਂ ਆਪਾਂ ਹੁਣ ਗੱਲ ਅ, ਜ਼ਿਕਰ ਕੀਤਾ ਰੇਲਵੇ ਰੋਡ ਤੋਂ, ਮੈਨੂੰ ਗੱਲ ਯਾਦ ਆਈ ਕਿ ਪਾਮ ਸਟਰੀਟ, ਬੁਢਲਾਡੇ ਵਾਲਿਆਂ ਨੂੰ ਸੁਪਨਾ ਦਿਖਾਇਆ ਗਿਆ ਸੀਗਾ ਕਿ ਰੇਲਵੇ ਰੋਡ ਨੂੰ ਪਾਮ ਸਟਰੀਟ ਬਣਾਇਆ ਜਾਊਗਾ। ਉਹ ਕਿੰਨੀਆਂ ਸੋਹਣੀਆਂ ਫੋਟੋਆਂ ਤੁਸੀਂ ਵੀ ਦੇਖੀਆਂ ਹੋਣੀਆਂ, ਸ਼ੇਅਰ ਕੀਤੀਆਂ ਹੋਣੀਆਂ।
ਬੜੇ ਹਨਾ, ਬੜੇ ਟੀਵੀਆਂ 'ਤੇ।
ਉਹ ਪਾਮ ਸਟਰੀਟ ਕਿੱਥੇ ਹੈ? ਮਤਲਬ ਆਪਾਂ ਨੂੰ ਲੱਭੀ ਕਿਉਂ ਨਹੀਂ ਹੁਣ ਤੱਕ ਯਾਰ? ਆਪਾਂ ਕਿੰਨੇ ਵਾਰ ਦੇਖੀ ਹੈ।
ਦੇਖੋ ਜੀ, ਇਹਦਾ ਸਾਗਰ ਸੇਤੀਆ ਜੀ ਇੱਥੇ ਹੁੰਦੇ ਫਿਰ ਤਾਂ ਉਹਨਾਂ ਨੇ ਸਵਰਗ ਬਣਾ ਦੇਣਾ ਸੀ, ਬੁਢਲਾਡੇ ਨੂੰ ਸਵਰਗ ਬਣਾ ਦੇਣਾ ਸੀ।
ਹੂੰ ਹੂੰ ਬਣਾ ਦੇਣੀ ਸੀ, ਸਵਰਗ ਬਣਾ ਦੇਣਾ ਸੀਗਾ।
ਹੁਣ ਉਹ ਤੋਂ ਬਾਅਦ ਅਫਸਰ ਚੇਂਜ ਹੋ ਗਏ, ਹੁਣ ਅਫਸਰ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਇਹ ਅਫਸਰ ਕਿਉਂ ਨਹੀਂ ਇਹਨਾਂ ਨੇ ਕੀਤਾ, ਗੌਰ ਕਿਉਂ ਨਹੀਂ ਕੀਤੀ। ਇਹ ਤਾਂ
ਨਹੀਂ, ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਵੀ ਜਦੋਂ ਉਹਨਾਂ ਨਾਲ ਇੰਟਰਵਿਊ ਕੀਤੀ ਸੀਗੀ, ਉਹਨਾਂ ਨੇ ਗੱਲ ਕਹੀ ਸੀ, ਕਹਿੰਦਾ ਕਹਿੰਦਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿਰਫ ਇਹ ਨਹੀਂ ਹੈ ਵੀ ਅਸੀਂ ਕੰਟਰੈਕਟ ਦੇ ਤਾ ਪਾਮ ਲਾਉਣ ਦਾ, ਤੇ ਕਹਿੰਦੇ ਅਸੀਂ ਇਹਨੂੰ ਡਿਵੈਲਪ ਕਰਨ ਦਾ ਵੀ ਹੈ, ਅਸੀਂ ਬੈਕਅਪ ਲਵਾਂਗੇ, ਉਹਨੂੰ ਟਾਈਮ ਦਿੱਤਾ ਵੀ ਇਹ ਚੱਲਣੇ ਚਾਹੀਦੇ ਨੇ।
ਹੁਣ ਇਹ ਹੂੰ
ਲੇਕਿਨ ਹੁਣ ਪ੍ਰਸ਼ਾਸਕ ਬਦਲ ਗਿਆ ਹਾਲਾਂਕਿ, ਲੇਕਿਨ ਸਾਡੇ ਮਾਣਯੋਗ ਐਮ ਐਲ ਏ ਤਾਂ ਹੈਗੇ ਨੇ, ਹੈ ਨਾ?
ਐਮ ਐਲ ਤਾਂ ਉਹੀ ਨੇ ਜੀ।
ਅਤੇ ਹੁਣ ਨਗਰ ਕੌਂਸਲ ਦੇ ਪ੍ਰਧਾਨ ਵੀ ਹੈਗੇ ਨੇ, ਉਹਨਾਂ ਦੀ ਵੀ ਡਿਊਟੀ ਬਣਦੀ ਹੈ, ਹੈ ਨਾ?
ਹੂੰ ਵੀ ਪਹਿਲਾਂ ਚੈੱਕ ਕਰੀਏ ਨਾ ਉਹਨੂੰ।
ਐਸ ਡੀ ਐਮ ਦੁਬਾਰਾ ਵੀ ਹੋਰ ਆਏ ਨੇ, ਉਹਨਾਂ ਦੀ ਵੀ ਡਿਊਟੀ ਬਣਦੀ ਹੈ, ਉਹ ਦੇਖਣ ਕਿ ਪਿਛਲੇ ਜੋ ਪ੍ਰਸ਼ਾਸਕ ਸੀ, ਜੋ ਸਰਕਾਰਾਂ ਸੀ, ਉਹਨਾਂ ਨੇ ਇਹ ਕੰਮ ਕੀਤਾ ਸੀ, ਉਹਨੂੰ ਹੁਣ ਤੱਕ ਮੇਨਟੇਨ ਕਿਉਂ ਨਹੀਂ ਕੀਤਾ ਗਿਆ, ਹੈ ਨਾ? ਕਿੱਥੇ ਨੇ ਉਹ ਠੇਕੇਦਾਰ ਜਿਨ੍ਹਾਂ ਨੇ ਇਹ ਪਾਮ ਸਟਰੀਟ ਦੇ ਪਾਮ ਲਾਏ ਸੀ?
ਕ ਕਮਲ ਜੀ, ਮੈਂ ਤਾਂ
ਅੱਛਾ, ਤੁਹਾਨੂੰ ਕੋਈ ਇੱਕ ਵੀ ਪਾਮ ਦਿਖਦਾ ਉੱਥੇ, ਇੱਕ ਵੀ ਪਾਮ ਡਿਵੈਲਪ ਹੋਇਆ ਹੋਵੇ?
ਨਹੀਂ ਕੁਛ ਥੋੜ੍ਹੇ ਮੋਟੇ ਵੀ ਆਪਾਂ ਨੇ ਕੋਈ ਦੋ ਦੋ ਚਾਰ ਤਾਂ ਅਸੀਂ ਮੈਂ ਮੈਂ ਕਮਲ ਜੀ, ਦੋ ਚਾਰ ਤਾਂ ਆਪਾਂ ਕਹਿ ਦਈਏ ਕਿ ਬੁਢਲਾਡੇ ਪਿੰਡ ਵਾਲੀ ਸਾਈਡ ਆਪਾਂ ਦੇਖਦੇ ਹਾਂ ਪਾਮ ਦੇ ਬੂਟੇ ਹੋਏ ਨੇ, ਪਾਮ ਹੋਇਆ, ਜਾਂ ਦੋ ਚਾਰ ਬਾਜ਼ਾਰ 'ਚ ਦੇਖੇ, ਬਾਕੀ ਤਾਂ ਸਾਰੇ ਖੱਖਰ ਖਵੇਰ ਕਰਤੇ ਜੀ ਸਾਰੇ।
ਮੈਨੂੰ ਮੈਂ ਮੈਂ ਤਾਂ ਲੱਭਣ ਦੀ ਕੋਸ਼ਿਸ਼ ਕੀਤੀ ਸੀ, ਮੈਨੂੰ ਇੱਕ ਜਾਂ ਦੋ ਲੱਭੇ ਨੇ ਬਸ। ਹੂੰ ਮੈਨੂੰ ਤਾਂ ਖੈਰ ਦੋ ਹੀ ਲੱਭ ਨਹੀਂ, ਮੈਨੂੰ ਤਾਂ ਦੋ ਮੈਨੂੰ ਮੈਨੂੰ ਤਾਂ ਇੱਕ ਜਾਂ ਦੋ ਮਿਲੇ ਨੇ। ਖੈਰ ਤੁਸੀਂ ਦੋ ਦੇਖੇ ਹੁਣ, ਤੇ ਉਹ ਬਾਕੀ ਦੇ ਪਾਮ ਲੋਕਾਂ ਨੇ ਪੱਟ ਤੇ ਪੱਟੇ ਗਏ ਜਾਂ ਕੀ ਹੈ?
ਹਾਂ, ਬਸ ਇੰਨੇ ਆ।
ਮਤਲਬ ਇਹ ਪ੍ਰਸ਼ਾਸਨ ਕਿਉਂ ਸੁੱਤਾ ਪਿਆ ਯਾਰ? ਮੈਨੂੰ ਸਮਝ ਨਹੀਂ, ਪ੍ਰਸ਼ਾਸਨ ਕਿਸ ਗੱਲ ਦਾ ਪ੍ਰਸ਼ਾਸ ਪ੍ਰਸ਼ਾਸਕ ਹੈ ਯਾਰ? ਕੀ ਮਤਲਬ ਉਹਨਾਂ ਦਾ ਉਹਨਾਂ ਦੀ ਕੀ ਡਿਊਟੀ ਹੈ ਯਾਰ?
ਕਮਲ ਜੀ, ਕਮਲ ਜੀ ਚਲੋ
ਹੈ ਉਹਨਾਂ ਨੇ ਉਹਨਾਂ ਨੇ ਕੁਝ ਨਹੀਂ ਦੇਖਣਾ ਵੀ ਇੰਨਾ ਲੱਖਾਂ ਰੁਪਈਏ ਇਸ ਚੀਜ਼ 'ਤੇ ਖਰਚ ਕੀਤਾ ਗਿਆ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ, ਸੋਹਣਾ ਬਣਾਉਣ ਵਾਸਤੇ, ਲੋਕਾਂ ਨੂੰ ਇੰਨੇ ਸਬਜ਼ ਬਾਗ ਦਿਖਾਏ ਗਏ ਹਨਾ, ਉਹ ਕਿੱਥੇ ਆ ਹੁਣ ਯਾਰ? ਉਹ ਕਿੱਥੇ ਗਏ ਪਾਮ ਯਾਰ? ਮੈਨੂੰ ਸਮਝ ਨਹੀਂ ਆਉਂਦੀ ਕੌਣ ਕੀ ਕਰ ਰਿਹਾ ਹੈ।
ਤੁਹਾਨੂੰ ਵੀ ਸ਼ਹਿਰ ਵਾਸੀਓ ਅਗਰ ਉਹੀ ਆਪਾਂ ਸ਼ਹਿਰ, ਮੈਂ ਤੁਹਾਨੂੰ ਕਮਲ ਪਹਿਲੇ ਵੀ ਕਹਿ ਕੇ ਹਟਿਆ ਵੀ ਲੀਡਰ ਨੂੰ ਤਾਂ ਆਪਣੇ ਵੋਟਾਂ ਦਾ ਡਰ ਲੱਗ ਸਤਾਉਂਦਾ, ਜੇ ਉਹ ਕੁਝ ਬੋਲਦੇ ਨੇ, ਕੁਝ ਕਰਦੇ ਤਾਂ ਫਿਰ ਵੋਟਾਂ ਦਾ ਚੱਕਰ ਆ ਜਾਂਦਾ।
ਅੰਨੀ ਨੂੰ ਮੌਲਾ ਘੜੀਸਾ ਫਿਰਦਾ ਮੈਨੂੰ ਐਂ ਲੱਗਦਾ। ਹੂੰ ਹੂੰ ਵੋਟਾਂ ਦਾ ਪ੍ਰਸ਼ਾਸਕ ਨੂੰ ਕਿਸ ਦਾ ਡਰ ਹੈ?
ਪ੍ਰਸ਼ਾਸਨ ਕਿਉਂ ਸੁੱਤਾ ਪਿਆ, ਪ੍ਰਸ਼ਾਸਨ ਕਿਉਂ ਨਹੀਂ ਜਾਗ ਰਿਹਾ?
ਅਫਸਰ ਕਿਉਂ ਸੁੱਤੇ ਹੋਏ ਨੇ?
ਹੂੰ ਹੁਣ
ਅੱਛਾ, ਅਫਸਰਾਂ ਨੂੰ ਜਗਾਉਣ ਵਾਲੇ, ਅਫਸਰਾਂ ਤੋਂ ਕੰਮ ਲੈਣ ਵਾਲੇ ਲੀਡਰ ਨੇ।
ਇਹ ਆਪਣੇ ਸ਼ਹਿਰ ਨੂੰ ਆਪਾਂ ਕੀ ਕਹੀਏ ਬੁਢਲਾਡੇ ਨੂੰ, ਐਵੇਂ ਫਿਰ ਫਿਰ ਉਹੀ ਗੱਲਾਂ ਵੀ ਤੁਹਾਡਾ ਸ਼ਹਿਰ ਤਾਂ ਬੈਕਵਰਡ ਹੈ ਜੀ।
ਹੂੰ
ਹਾਲਾਂਕਿ ਬੈਕਵਰਡ ਦਾ ਧੱਬਾ ਉਤਰਦਾ ਜਾ ਰਿਹਾ, ਕਿਉਂਕਿ ਸਾਡੇ ਸ਼ਹਿਰ ਦੇ ਬੱਚੇ, ਸਾਡੇ ਸ਼ਹਿਰ ਵੀ ਕਾਫੀ ਅੱਗੇ ਜਾ ਚੁੱਕੇ ਨੇ, ਅੱਗੇ ਵੱਧ ਰਹੇ ਨੇ, ਇਹ ਧੱਬਾ ਉਤਰ ਚੁੱਕਿਆ, ਪਰ ਫਿਰ ਵੀ ਥੋੜ੍ਹਾ ਜਿਹਾ ਵੀ
ਹੂੰ ਅੱਗੇ ਅੱਗੇ ਵਧ ਰਹੇ ਨੇ, ਹਨਾ। ਹਾਂ, ਹੁਣ ਤਾਂ ਖੈਰ ਵੱਡੇ ਵੱਡੇ ਸ਼ੋਆਂ ਦੇ ਵਿੱਚ ਹਨਾ ਵੱਡੇ ਵੱਡੇ ਕਲਾਕਾਰ ਬੁਢਲਾਡੇ ਦਾ ਨਾਮ ਲੈ ਰਹੇ ਨੇ, ਹਨਾ।
ਸ਼ੋਆਂ 'ਚ ਚਲੇ ਗਏ, ਵੱਡੇ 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 ਸ਼ੋਆਂ 'ਚ ਚਲੇ ਗਏ, ਵੱਡੇ ਵੱਡੇ ਕੁਰਸੀਆਂ 'ਤੇ ਬੈਠ ਗਏ ਨੇ।
ਨਹੀਂ ਨਹੀਂ ਸ਼ੋਆਂ 'ਚ ਵੀ ਚੱਲੇ, ਨਹੀਂ ਨਹੀਂ ਸ਼ੋਆਂ 'ਚ ਵੀ ਚੱਲੇ ਗਏ। ਮੈਂ ਗੱਲ ਕਰ ਰਿਹਾ ਮੁਹੰਮਦ ਸਦੀਕ ਦੀ, ਅੱਜ ਦਿਲਜੀਤ ਦੇ ਸ਼ੋਅ 'ਚ ਬੁਢਲਾਡੇ ਦਾ ਨਾਮ ਲਿਆ, ਹਨਾ
ਦੇਖੋ ਬੁਢਲਾਡੇ ਦਾ ਕਿੱਡੇ ਵੱਡੇ ਸਟੇਜ ਦੇ ਉੱਪਰ ਬੁਢਲਾਡੇ ਦਾ ਨਾਮ ਲਿਆ ਗਿਆ।
ਹਨਾ। ਉਹ ਕਿਹੜੇ ਸੰਨ ਦੀ ਗੱਲ ਆ, ਤੁਹਾਡੇ ਧਿਆਨ 'ਚ ਆ ਕੁਛ? ਉਹ ਕਹਿੰਦੇ ਟਰੱਕ ਯੂਨੀਅਨ 'ਚ ਕਹਿੰਦੇ ਅਖਾੜਾ ਹੋਇਆ ਸੀ ਉਹ।
ਨਹੀਂ, ਮੇਰੇ ਕੋਈ ਕਾਫੀ ਪੁਰਾਣੀ ਗੱਲ ਹੈ, ਦੇਖੋ ਇਹ ਮੇਰੇ ਵੀ ਸਾਨੂੰ ਨਹੀਂ ਯਾਦ ਹੈਗਾ।
ਉਹ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਟਰੱਕ ਯੂਨੀਅਨ ਦੇ ਵਿੱਚ ਅਖਾੜਾ ਹੋਇਆ ਸੀਗਾ, ਕਹਿੰਦੇ ਪੰਦਰਾਂ ਵੀਹ ਹਜ਼ਾਰ ਦਾ ਇਕੱਠ ਸੀ ਉੱਥੇ, ਹਨਾ, ਉਸ ਟਾਈਮ 'ਤੇ।
ਅੱਛਾ, ਉਸ ਟਾਈਮ 'ਤੇ ਜਦੋਂ
ਅਤੇ ਉਦੋਂ ਮੁਹੰਮਦ ਸਦੀਕ ਆਇਆ ਸੀ, ਉਹਦੀ ਸੈਦਾ ਜੋਗਣ ਫਿਲਮ ਆਈ ਸੀ ਉਹਦੀ, ਉਸ ਤੋਂ ਬਾਅਦ 'ਚ ਉਹਦੀ ਕਾਫੀ ਉਹਦਾ ਨਾਮ ਸੀਗਾ।
ਐਡੇ ਵੱਡੀ ਸਟੇਜ 'ਤੇ ਬੁਢਲਾਡੇ ਦਾ ਨਾਮ ਲੈਣਾ, ਇਹ ਕੋਈ ਹੂੰ
ਹਾਂ, ਉਹਨੇ ਬੁਢਲਾਡੇ ਦਾ ਨਾਮ ਲਿਆ, ਹਨਾ, ਬੁਢਲਾਡਾ ਉੱਥੇ ਮੈਨੂੰ ਲੱਗਦਾ ਕੋਈ ਬੁਢਲਾਡੇ ਦਾ ਕੋਈ ਨਾਮ ਜਾਣਦਾ ਹੋਵੇ ਜਾਂ ਨਾ ਜਾਣਦਾ ਹੋਵੇ, ਹਨਾ।
ਉੱਥੇ ਕੋਈ ਜਾਣਦਾ ਵੀ ਨਾ ਹੋਵੇ, ਉਹਦਾ ਨਾ ਜਾਣਦਾ ਹੋਵੇ, ਜਾਣਦੇ ਹੋਣਗੇ ਕੋਈ ਪੰਜ ਦਸ ਪਰਸੈਂਟ ਹੋਣਗੇ ਕੋਈ ਜਾਣਦੇ ਹੋਣਗੇ, ਨਹੀਂ ਅਦਰਵਾਈਜ਼ ਤਾਂ ਜੇ ਆਪਾਂ ਕਦੇ ਕਿਸੇ ਨੂੰ ਕਹਿੰਦੇ ਬੁਢਲਾਡਾ, ਅਗਲਾ ਹੀ ਪੁੱਛਦਾ ਇਹ ਕਿੱਥੇ ਜੇ ਹੈ,
ਹਾਂ, ਉੱਥੇ ਹੁਣ ਅਤੇ ਨਾ ਹੂੰ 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 ਅਤੇ ਅਤੇ ਐ ਲਾ ਲਓ ਬਿਨਾਂ ਪੈਸੇ ਤੋਂ ਮਸ਼ਹੂਰੀ ਕਰਤੀ ਬੁਢਲਾਡੇ ਦੀ ਉਹਨਾਂ ਨੇ, ਹਨਾ।
ਬਿਨਾਂ ਵੈਸੇ ਤਾਂ ਮਸ਼ਹੂਰੀ।
ਚਲੋ ਹੁਣ ਹੁਣ ਬੁਢਲਾਡੇ ਵਾਲਿਆਂ ਨੂੰ ਅਤੇ ਬੁਢਲਾਡੇ ਦੇ ਅਫਸਰਾਂ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹੀ ਜਿਹੀ ਸਾਰ ਲੈ ਲਓ ਜੀ ਸ਼ਹਿਰ ਦੀ। ਜੋ ਪਹਿਲਾਂ ਕੰਮ ਛੇੜੇ ਸੀਗੇ, ਪਾਮ ਸਟਰੀਟ ਵਰਗੇ ਕੰਮ ਲਾ ਲਓ ਤੁਸੀਂ, ਜਾਂ ਨਜਾਇਜ਼ ਕਬਜ਼ਿਆਂ ਵਾਲੇ ਕੰਮ ਲਾ ਲਓ। ਹੁਣ ਰੇਲਵੇ ਰੋਡ 'ਤੇ ਨਜਾਇਜ਼ ਕਬਜ਼ੇ ਹਟਾਏ ਸੀ ਪੰਕਜ ਜੀ, ਤੁਸੀਂ ਦੁਬਾਰਾ ਦੇਖੋ ਉਹੀ ਹਾਲ ਹੈ।
ਦੁਬਾਰਾ ਫਿਰ ਦੁਬਾਰਾ ਫੇਰ ਹੋ ਗਏ ਜੀ, ਫੇਰ ਹੋ ਗਏ ਸਾਰੇ ਦੁਬਾਰਾ ਸਾਰੇ।
ਹੂੰ ਹੂੰ ਹੂੰ
ਇਕੱਲੇ ਰੇਲਵੇ ਚੌਂਕ 'ਤੇ ਕਿਉਂ ਹੋ ਗਏ ਜੀ? ਤੁਸੀਂ ਗੋਲ ਚੱਕਰ ਚਲੇ ਜਾਓ, ਤੁਸੀਂ ਰੇਲਵੇ ਰੋਡ ਸਾਰਾ ਹੀ ਹੋ ਗਿਆ, ਇਕੱਲਾ ਚੌਂਕ 'ਚ ਨਹੀਂ ਜੀ।
ਹੂੰ ਹੂੰ
ਸਟੇਸ਼ਨ ਤੋਂ ਲੈ ਕੇ ਤੁਸੀਂ ਅੰਬੇਡਕਰ ਚੌਂਕ ਤੱਕ ਆ ਜਾਓ, ਤੁਹਾਨੂੰ ਸਾਰੇ ਹੀ ਦੇਖੋ ਜਾਮ ਮਿਲਦਾ।
ਫਿਰ ਕਰੂ ਕਿਹੜਾ ਇਹ?
ਜੇ ਆਪਣੀ ਛੋਟੀਆਂ ਮੰਡੀ ਐਡੇ ਐਡੇ ਜਾਮ ਲੱਗਣ ਲੱਗ ਗਏ ਪਹਿਲਾਂ ਕਦੇ ਸੋ ਆਪਾਂ ਦੇਖ, ਤੁਸੀਂ ਆਹ ਸਿਨੇਮਾ ਰੋਡ ਹੀ ਲੈ ਲਓ, ਕਦੇ ਦੇਖਿਆ ਜੀ ਇੱਥੇ ਜਾਮ ਲੱਗਦਾ?
ਹੂੰ ਹੂੰ ਹਾਂ
ਆਪਣਾ ਸਿਨੇਮਾ ਰੋਡ 'ਤੇ ਕਦੇ ਜਾਮ ਲੱਗਦਾ ਦੇਖਿਆ ਜੀ?
ਹੂੰ।
ਹੁਣ ਤੁਸੀਂ ਇਸ ਰੋਡ 'ਤੇ ਆ ਜਾਓ, ਇਸ ਰੋਡ 'ਤੇ ਵੀ ਜਾਮ ਲੱਗਿਆ ਮਿਲਦਾ।
ਇਸ ਰੋਡ 'ਤੇ ਚਲੋ ਹੁਣ ਟ੍ਰੈਫਿਕ ਜ਼ਿਆਦਾ ਵੱਧ ਗਿਆ, ਮਤਲਬ ਇਸ ਰੋਡ 'ਤੇ ਕੋਈ ਨਜਾਇਜ਼ ਕਬਜ਼ਿਆਂ ਵਾਲੀ ਗੱਲ ਤਾਂ ਕੋਈ ਬਾਹਲੀ ਨਹੀਂ ਦਿਖਦੀ।
ਹਾਂ, ਹੁਣ ਤੁਸੀਂ ਕਮਲ ਜੀ, ਮੈਂ ਰੇਲਵੇ ਆਪਣੇ ਸਿਨੇਮੇ ਦੇ ਮੇਰੇ ਧਿਆਨ ਆ ਗਈ ਇੱਕ ਗੱਲ, ਜਿੱਥੇ ਆਪਣਾ ਸਿਲਾਈ ਸੈਂਟਰ ਹੈ, ਠੀਕ ਹੈ ਨਾ, ਉੱਥੇ ਸਿਲਾਈ ਸੈਂਟਰ ਕੋਲ ਥੋੜ੍ਹੀ ਜਿਹੀ ਅੱਗੇ ਜਾ ਕੇ ਜਗ੍ਹਾ ਸੜਕ ਟਾਈਟ ਹੋ ਜਨਕ ਦਾ ਜਿਹੜਾ ਹਸਪੀਟਲ ਹੈ, ਉੱਥੋਂ ਜਗ੍ਹਾ ਸੜਕ ਟਾਈਟ ਹੋ ਜਾਂਦੀ ਹੈ, ਠੀਕ ਹੈ ਜੀ।
ਹੂੰ ਹੂੰ ਹਾਂ ਹਾਂ ਟਾਈਟ ਹੋ ਜਾਂਦੀ, ਹਾਂ ਹਾਂ।
ਜਿੱਥੋਂ ਜਗ੍ਹਾ ਟਾਈਟ ਹੁੰਦੀ ਹੈ, ਉੱਥੇ ਕਿਸੇ ਨੇ ਮਕਾਨ ਬਣਾਇਆ, ਮਕਾਨ ਬਣਾਇਆ ਜੀ, ਅਤੇ ਉਹਨੇ ਜਿਹੜੀ ਆਪਣੇ ਬਾਹਰ ਪੌੜੀਆਂ ਸੀੜੀਆਂ ਰੱਖਿਆ, ਦਲੀ ਰੱਖੀ ਹੈ, ਜਿਹੜਾ ਉਹਨੇ ਇੱਕ ਰੈਂਪ ਬਣਾਇਆ, ਉਹ ਰੈਂਪ ਦੇਖੋ ਜਿੱਥੇ ਆਪਣੇ ਸੜਕ ਦੀ ਵਾਈਟ ਪੱਟੀ ਜਾ ਰਹੀ ਹੈ, ਵਾਈਟ ਪੱਟੀ ਤੋਂ ਬਾਹਰ ਜਾ ਕੇ ਉਹਦਾ ਬਣ ਸੜਕ ਦੇ ਉੱਪਰ ਹੋਇਆ, ਉੱਥੇ ਕਈ ਬੰਦਿਆਂ ਦੇ ਗੱਡੀਆਂ ਦੇ ਟਾਇਰ ਪਾੜ ਚੁੱਕੇ, ਕਿਉਂਕਿ ਉਹ ਦਿਖਦਾ ਹੈ ਨਹੀਂ, ਗੱਡੀ ਸਪੀਡ 'ਤੇ ਜਾ ਰਹੀ ਹੁੰਦੀ ਹੈ, ਗੱਡੀ ਦਾ ਟਾਇਰ ਉੱਪਰ ਜਾ ਸਕਦਾ।
ਹੂੰ ਹਾਂ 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 ਹੂੰ ਹੂੰ ਹੂੰ
ਜਿਹੜਾ ਮੈਂ ਵੀ ਉੱਥੇ ਆਪਣਾ ਗੱਡੀ ਦਾ ਟਾਇਰ ਪਾੜ ਕੇ ਗਿਆ, ਮੇਰੀ ਗੱਡੀ ਦਾ ਵੀ, ਕਿਉਂਕਿ ਪਤਾ ਹੀ ਲੱਗ ਜਦੋਂ ਗੱਡੀ ਬਰਾਬਰ ਆ ਗਈ, ਗੱਡੀ ਸਾਈਡ ਤੋਂ ਕੱਟਣ ਲੱਗੇ, ਉਹਨਾਂ ਰੈਂਪ 'ਤੇ ਚੜ੍ਹ ਗਈ।
ਹੂੰ ਹਾਂ, ਵੈਸੇ ਅਗਰ ਵੈਸੇ ਅਗਰ ਪ੍ਰਸ਼ਾਸਨ ਚਾਹੇ ਤੇ ਉਸ ਜਗ੍ਹਾ ਨੂੰ, ਹਨਾ, ਖਰੀਦ ਕੇ ਉੱਥੋਂ ਉਸ ਜਗ੍ਹਾ ਨੂੰ ਉੱਥੋਂ ਚੌੜੀ ਕਰ ਸਕਦਾ।
ਹੈਂ ਖੁੱਲ ਕਰ ਸਕਦਾ ਪ੍ਰਸ਼ਾਸਨ ਚਾਹੇ ਕੀ ਨਹੀਂ ਕਰ ਸਕਦਾ, ਸਰਕਾਰਾਂ ਕੀ ਨਹੀਂ ਕਰ ਸਕਦੀਆਂ।
ਹਾਂ, ਅਗਰ ਨੀਅਤ ਹੋਵੇ ਸਾਡੇ ਲੀਡਰਾਂ ਦੀ, ਸਾਡੇ ਅਫਸਰਾਂ ਦੀ, ਉਹ ਸਿਨੇਮਾ ਰੋਡ ਨੂੰ ਡਿਵੈਲਪ ਕਰਨ ਦੀ, ਜਿੱਥੇ ਉਹ ਜਗ੍ਹਾ ਭੀੜੀ ਹੈ, ਜਿੱਥੋਂ ਉਹ ਜਗ੍ਹਾ ਚੌੜੀ ਕਰਕੇ ਉਸ ਜਗ੍ਹਾ ਖਰੀਦ ਕੇ ਉੱਥੋਂ ਉਸ ਨੂੰ ਚੌੜਾ ਕੀਤਾ ਜਾ ਸਕਦਾ। ਮਤਲਬ ਉਹ ਰੋਡ ਦੀ ਮੈਂ ਕਿਹਾ ਕਾਇਆ ਪਲਟ ਚੁੱਕੀ ਜੇਕਰ, ਹੈ ਨਾ, ਧਿਆਨ ਦੇਣ ਦੀ ਲੋੜ ਆ।
ਤਾਂ ਬਿਲਕੁਲ ਬਿਲਕੁਲ ਧਿਆਨ ਦੇਣ ਦੀ ਲੋੜ ਹੈ।
ਅੱਛਾ, ਧਿਆਨ ਹੁਣ ਦਊ ਕਿਹੜਾ, ਲੀਡਰ ਦੇਣਗੇ ਕਿ ਅਫਸਰ ਦੇਣਗੇ?
ਇਹ ਜ਼ਿੰਮੇਵਾਰੀ ਤੈਅ ਕੌਣ ਕਰੂ?
ਮੈਂ ਤਾਂ ਦੇਖੋ ਜ਼ਿੰਮੇਵਾਰੀ ਤਾਂ ਸਮਝ ਨਹੀਂ ਪੈਣੀ।
ਭਗਵੰਤ ਮਾਨ ਸਾਹਿਬ ਆਏ ਸੀ, ਦੇਖੋ ਅਚਨਚੇਤ ਉਹਨਾਂ ਨੇ ਦੌਰਾ ਕੀਤਾ, ਹਾਲਾਂਕਿ ਕਹਿੰਦੇ ਕਿ ਅਚਨਚੇਤ ਵੀ ਹੈ ਨਹੀਂ ਸੀ ਉਹ, ਉਹ ਆਏ ਹੈ ਨਾ, ਉਹਨਾਂ ਨੇ ਮਤਲਬ ਹਸਪੀਟਲ ਦਾ ਦੌਰਾ ਕੀਤਾ, ਹਾਲਾਂਕਿ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਵੀ ਹੰਗਾਮਾ ਹੋ ਕੇ ਹਟਿਆ ਹੈ ਨਾ, ਡਾਕਟਰਾਂ ਦੀ ਕਮੀ ਨੂੰ ਲੈ ਕੇ।
ਹੰਗਾਮਾ ਹੋ ਕੇ ਹਟਿਆ ਉੱਥੇ ਕਮੀ ਨੂੰ ਲੈ ਕੇ।
ਪਰ ਲੇਕਿਨ ਇਕੱਲਾ ਸਿਰਫ ਸਿਵਲ ਹਸਪੀਟਲ ਹੀ ਦੇਖਣਾ ਸੀ ਉਹਨਾਂ ਨੇ, ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਕੁਛ ਸੀ ਜੋ ਦੇਖਣ ਵਾਲਾ ਸੀ ਹੈ ਨਾ।
ਚਲੋ ਚਲੋ ਮੈਂ ਤਾਂ ਲੀਡਰਾਂ ਨੂੰ
ਉਹਨਾਂ ਨੇ ਘੱਟੋ ਘੱਟ ਇਹ ਤਾਂ ਦੇਖਣਾ ਸੀ ਵੀ ਜਿਹੜਾ ਹੁਣ ਪੈਸਾ ਉਹ ਵੀ ਕਹਿੰਦੇ ਸੀ ਮੈਂ ਬਹੁਤ ਭੇਜ ਰਿਹਾ, ਕਰੋੜਾਂ ਰੁਪਏ ਭੇਜਤਾ, ਉਹਨਾਂ ਨੇ ਉਹ ਵੀ ਦੇਖਣਾ ਸੀ ਕਿੱਥੇ ਲੱਗ ਰਿਹਾ ਉਹ ਹੈ ਨਾ, ਕਿੱਥੇ ਹੋਰ ਲੱਗਣਾ ਚਾਹੀਦਾ ਔਰ ਕੀ ਹੋਰ ਲੋੜ ਆ ਸ਼ਹਿਰ ਦੀ।
ਹੂੰ ਮੈਂ ਤਾਂ ਦੇਖੋ ਜੀ ਕਮਲ ਜੀ, ਮੈਂ ਹਾਂ
ਉਹਨਾਂ ਦਾ ਆਪਦਾ ਗੁਆਂਢੀ ਸ਼ਹਿਰ ਹੈ ਯਾਰ ਇਹ, ਉਹ ਬੁਢਲਾਡਾ ਬੁਢਲਾਡਾ ਕਰਦੇ ਹੁੰਦੇ ਸੀ, ਉਹ ਤਾਂ ਕਹਿੰਦੇ ਸੀ ਬੁਢਲਾਡੇ ਤੋਂ ਸਰਕਾਰ ਚੱਲੂਗੀ, ਹੈਂ ਤੁਸੀਂ ਬੁਢਲਾਡੇ ਨੂੰ ਚਲਾ ਦਿਓ ਥੋੜ੍ਹਾ ਜਿਹਾ, ਬੁਢਲਾਡੇ ਨੂੰ ਸੋਹਣਾ ਬਣਾ ਦਿਓ ਮਾੜਾ ਜਿਹਾ, ਹੈਂ।
ਚਲੋ ਕਮਲ ਜੀ, ਮੈਂ ਤਾਂ ਇਹ ਕਹੂੰਗਾ ਵੀ ਸਾਡੀ ਤਾਂ ਲੀਡਰਾਂ ਨੂੰ, ਵੱਡੇ ਲੀਡਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਤੁਸੀਂ ਮਹੀਨੇ ਦੋ ਮਹੀਨੇ ਬਾਅਦ ਬੁਢਲਾਡੇ ਵੈਸੇ ਹੀ ਚੱਕਰ ਗੇੜਾ ਲਾ ਲਿਆ ਕਰੋ, ਕਿ ਉਹਦੇ ਨਾਲ ਥੋੜ੍ਹਾ ਜਿਹਾ ਇੱਕ ਤਾਂ ਚਾਰ ਚੁਫੇਰੇ ਸਾਫ਼ ਸਫਾਈਆ ਹੋ ਜਾਂਦਾ ਹੈ।
ਹਾਂ, ਇਹ ਵੀ ਗੱਲ।
ਫਟਾਫਟ ਉਦੋਂ ਦੇਖਿਆ ਹਸਪਤਾਲ 'ਚ ਕੀ ਕੁਛ ਹੋਇਆ ਜੀ, ਦਵਾ ਦਵ ਅਸੀਂ ਹਸਪਤਾਲ ਪੰਦਰਾਂ ਮਿੰਟਾਂ ਦੇ ਵਿੱਚ ਚਮਕਾਤਾ ਸੀ।
ਹਾਂ ਹਾਂ ਪੰਕਜ ਜੀ, ਇੱਕ ਤਾਂ ਇਹ ਤੁਹਾਨੂੰ ਮੈਂ ਗੱਲ ਕਹਿਣਾ ਚਾਹੂੰਗਾ, ਤੁਹਾਡੀ ਤੁਹਾਡੀ ਗੱਲ ਨੂੰ ਮੈਂ ਵੱਡਾ ਕਰੂੰਗਾ, ਸਹੀ ਗੱਲ ਹੈ ਜੀ ਇਹ।
ਹੂੰ ਵੀ ਲੀਡਰ ਆਉਂਦੇ ਰਿਹਾ ਕਰਾਂ ਤਾਂ ਸ਼ਹਿਰ ਨੂੰ ਚਮਕਦਾ ਰਿਹਾ ਕਰੇਗਾ।
ਦੇਖੋ ਸਾਡੇ ਘਰੇ ਵੀ, ਮੈਂ ਆਪਣੇ ਘਰੇ ਦੱਸ ਦਾਂਗਾ ਆਪਦੇ ਘਰ ਦੀ ਗੱਲ ਆ, ਜਦੋਂ ਕੋਈ ਮਹਿਮਾਨ ਆਉਣਾ ਹੁੰਦਾ ਘਰ ਵਾਲੀ ਪੂਰਾ ਐ ਘਰ ਨੂੰ ਸ ਚਮਕਾ ਦਿੰਦੀ ਹੈ ਹੈ ਨਾ।
ਹੂੰ ਐ ਚਮਕਾ ਨੂੰ ਚਮਕਾ ਦਿੰਦੇ ਆ। ਹਾਂ
ਜਦੋਂ ਹੁਣ ਮਤਲਬ ਕੋਈ ਨਹੀਂ ਆਉਂਦਾ ਕੋਈ ਮਤਲਬ ਉਦੋਂ ਉਹੀ ਸਾਰਾ ਚਾਰੇ ਪਾਸੇ ਖਲਾਰਾ ਹੁੰਦਾ ਹੈ ਨਾ। ਹੁਣ ਜੇ ਐਵੇਂ ਲੀਡਰ ਆਉਂਦੇ ਰਹਿਣ ਵੱਡੇ ਵੱਡੇ ਹੈ ਨਾ, ਤਾਂ ਸ਼ਹਿਰ ਦੀ ਸਫਾਈ ਹੈ ਨਾ ਅਤੇ ਇਹ ਹੁੰਦੀ ਰਹੂਗੀ ਹੈ।
ਹਾਂ ਸਾਡੇ ਤਾਂ ਸੀਐਮ ਨੂੰ ਬੇਨਤੀ ਹੈ, ਸੀਐਮ ਸਾਹਿਬ ਤੁਸੀਂ ਦੋ ਚਾਰ ਮਹੀਨਿਆਂ ਬਾਅਦ ਵੈਸੇ ਹੀ ਚੱਕਰ ਲਾ ਲਿਆ ਕਰੋ। ਚਲੋ ਤੁਹਾਡਾ ਆਖਰ ਤੁਹਾਡਾ ਏਰੀਆ ਇਹ, ਤੁਹਾਡਾ ਏਰੀਆ, ਤੁਹਾਡੀਆਂ ਆੜਤਾਂ ਰਹੀਆਂ ਨੇ ਇੱਥੇ, ਤੁਸੀਂ ਹਾਲ ਚਾਲ ਪੁੱਛਣ ਹੀ ਆ ਜਾਇਆ ਕਰੋ, ਇੰਨੇ ਨਾਲ ਹੀ ਸਾਡਾ ਸ਼ਹਿਰ ਥੋੜ੍ਹਾ ਜਿਹਾ ਹੈਗਾ ਵੀ ਸਾਫ਼ ਸਫਾਈਆ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ ਹਾਂ ਹਾਂ, ਉਹ ਤੁਹਾਨੂੰ ਗੱਲ ਯਾਦ ਆ ਨਾ, ਕਹਿੰਦੇ ਸੀ ਬੁਢਲਾਡੇ ਤੋਂ ਸਰਕਾਰਾਂ ਚੱਲਣਗੀਆਂ ਹੁਣ ਤਾਂ,
ਹਾਂ ਆਉਂਦੇ ਰਿਹਾ ਕਰੋ ਮਾਨ ਸਾਹਿਬ, ਤੁਸੀਂ ਸਾਡੇ ਬੁਢਲਾਡੇ ਆਉਂਦੇ ਰਿਹਾ ਕਰੋ।
ਤੇ ਬੁਢਲਾਡੇ ਆ ਕੇ ਥੋੜ੍ਹੀ ਸਰਕਾਰ ਚਲਾਓ ਤੁਸੀਂ ਜੀ, ਮਤਲਬ ਥੋੜ੍ਹਾ ਆਓਗੇ ਤਾਂ ਉਹ ਵੀ ਸਾਫ਼ ਸਫਾਈ ਹੋ ਜਾ ਕਰੂ ਤੁਹਾਡੇ ਆਉਣ ਨਾਲ ਹੈ ਨਾ।
ਹਾਂ ਬਹੁਤ ਉਮੀਦਾਂ ਨੇ ਤੁਹਾਡੀ ਸਰਕਾਰ ਦੇ, ਲੋਕਾਂ ਨੂੰ ਬਹੁਤ ਉਮੀਦਾਂ ਨੇ, ਪਬਲਿਕ ਨੇ ਬਹੁਤ ਉਮੀਦਾਂ ਰੱਖੀਆਂ ਹੋਈਆਂ ਨੇ, ਅਤੇ ਇੱਧਰ ਥੋੜ੍ਹਾ ਗੌਰ ਦਿਓ ਸਾਰਿਆਂ ਨੂੰ, ਸਾਡੇ ਸਾਡੇ ਲੀਡਰਾਂ ਨੂੰ, ਸਾਡੇ ਅਫਸਰਾਂ ਨੂੰ ਬੇਨਤੀ ਹੈ ਕਿ ਤੁਸੀਂ ਨਜਾਇਜ਼ ਕਬਜ਼ਿਆਂ ਵੱਲ ਥੋੜ੍ਹਾ ਜਲਦੀ ਗੌਰ ਕਰੋ,
ਹੂੰ ਅਤੇ ਹਾਂ, ਨਜਾਇਜ਼ ਕਬਜ਼ਿਆਂ ਵੱਲ ਵੀ ਗੱਲ ਗੌਰ ਕਰੋ ਅਤੇ ਸ਼ਹਿਰ ਦੀ ਪਾਮ ਸਟਰੀਟ ਵੱਲ ਵੀ ਗੌਰ ਕਰੋ, ਅਤੇ ਅਗਰ ਕੋਈ ਹੋਰ ਸਮੱਸਿਆ ਰਹਿੰਦੀ ਹੈ ਲੋਕਾਂ ਦੀ ਹੈ ਨਾ, ਜੇ ਕਿਸੇ ਸੀਵਰੇਜ ਦੀ ਵੀ ਹੈ, ਹਾਲਾਂਕਿ ਪਤਾ ਨਹੀਂ ਹੁਣ ਹੱਲ ਹੋਈ ਹੈ ਕਿ ਨਹੀਂ ਹੋਈ ਹੈ, ਲੋਕ ਕਮੈਂਟ 'ਚ ਦੱਸਣਗੇ।
ਥੋੜ੍ਹਾ ਗੌਰ। ਕੁਛ ਹੱਦ ਤੱਕ ਹੋ ਚੁੱਕੀ ਹੈ ਜੀ, ਆਪਾਂ ਕਹਿ ਸਕਦੇ ਹਾਂ ਵੀ ਨੜਿਨਵੇਂ ਪਰਸੈਂਟ ਹੱਲ ਹੋ ਚੁੱਕੀ ਹੈ, ਨਹੀਂ ਤਾਂ ਹੁਣ ਬੋਲ ਪਬਲਿਕ ਨੇ ਬੋਲ ਪੈਣਾ ਸੀਗਾ।
ਹਾਂ ਹੂੰ ਹੂੰ ਅਤੇ ਜਿਹੜੀ ਹਾਂ ਅਤੇ ਇੱਕ ਚੀਜ਼ ਮੈਂ ਹੋਰ ਥੋੜ੍ਹੀ ਜਿਹੀ ਚਰਚਾ ਕਰਨਾ ਚਾਹੂੰਗਾ, ਵੀਡੀਓ ਹਾਲਾਂਕਿ ਲੰਬੀ ਹੋ ਰਹੀ ਹੈ, ਉਹ ਸਿਰਫ ਛੋਟੀ ਜਿਹੀ ਗੱਲ ਹੈ।
ਹੂੰ
ਦੇਖੋ ਰੋਡ ਬਣੀ ਸੀ, ਦੇਖਿਓ ਜਿਹੜੀ ਨਵੀਂ ਹੋਣੀ ਸਿਨੇਮਾ ਰੋਡ ਵਾਲੀ ਜਿਹੜੀ ਉੱਥੋਂ ਤੱਕ ਜਾਂਦੀ ਪੁਰਾਣੀ ਗੈਸ ਏਜੰਸੀ ਤੋਂ ਲੈ ਕੇ, ਤੁਸੀਂ ਉਸ ਰੋਡ 'ਤੇ ਗਏ ਹੋਵੋਗੇ ਤਾਂ ਉਹਨੂੰ ਕੋਈ ਬਾਹਲਾ ਚਿਰ ਨਹੀਂ ਬਣੇ ਨੂੰ ਹੋਇਆ। ਆਹ ਬਾਰਿਸ਼ਾਂ ਦੇ ਪਾਣੀ ਕਰਕੇ ਜਿੱਥੇ ਜਿੱਥੇ ਖੜ੍ਹੀ ਸੀ ਉਹ ਰੋਡ, ਥੋੜ੍ਹੇ ਥੋੜ੍ਹੇ ਟੋਏ ਪਏ ਸੀਗੇ, ਉਹ ਟੋਏ ਹੁਣ ਵਿਕਰਾਲ ਰੂਪ ਧਾਰਨ ਕਰ ਰਹੇ ਨੇ, ਵੱਡੇ ਹੋ ਰਹੇ ਨੇ, ਔਰ ਮੈਨੂੰ ਲੱਗਦਾ ਇੱਕ ਸਾਲ ਦੇ ਵਿੱਚ ਉਹ ਪੂਰੀ ਸੜਕ ਨੂੰ ਖਸਤਾ ਕਰ ਦੇਣਗੇ ਜੇ ਉਹ ਟੋਏ ਨਾ ਭਰੇ ਗਏ।
ਹੂੰ ਤੁਸੀਂ ਸੜਕਾਂ ਤੋਂ ਹਾਂ ਕਰਦੇ ਨੇ।
ਟੋਏ ਭਰਨ ਦਾ ਕੰਮ ਸ਼ੁਰੂ ਕੀਤਾ ਸੀ ਸਾਡੀ ਇੱਕ ਸੰਸਥਾ ਹੈਗੀ ਹੈ ਮਾਤਾ ਗੁਜਰੀ ਭਲਾਈ ਕੇਂਦਰ ਨੇ, ਹਾਲਾਂਕਿ ਉਹ ਇੱਕ ਸਮਾਜਿਕ ਸੰਸਥਾ ਜਿਹੜੀ ਕਿ ਸਮਾਜਿਕ ਕੰਮ ਕਰਦੀ ਹੈ, ਧਾਰਮਿਕ ਕੰਮ ਕਰਦੀ ਹੈ, ਲੇਕਿਨ ਉਹਨਾਂ ਨੂੰ ਲੱਗਿਆ ਕਿ ਇਹ ਕੰਮ ਕਰਨਾ ਚਾਹੀਦਾ।
ਹੂੰ ਜ਼ਰੂਰੀ ਹੈ। ਕਮੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਰਿਹਾ, ਥੋੜ੍ਹਾ ਬਿਲਕੁਲ ਥੋੜ੍ਹਾ ਸਮਾਂ ਹੋਇਆ ਆਪਣਾ ਰੋਡ ਬਣਿਆ ਫੁੱਟਬਾਲ ਚੌਂਕ ਤੋਂ ਲੈ ਕੇ ਹਰਿਆਣਾ ਬੈਰੀਅਲ ਤੱਕ, ਬਾਰਡਰ ਤੱਕ, ਤੇ ਉਹ ਵੀ ਥੋੜ੍ਹਾ ਟਾਈਮ ਮਹਾਰਾਜਾ ਉਗਰਸੈਨ ਤੇ ਇਸ ਦਾ ਨਾਮ ਰੱਖਿਆ ਗਿਆ।
ਸਰਕਾਰ ਨੂੰ ਹਾਲਾਂਕਿ ਇਹ ਕੰਮ ਕਰਨਾ ਚਾਹੀਦਾ ਸੀਗਾ, ਟੋਏ ਭਰਨੇ ਚਾਹੀਦੇ ਸੀ, ਲੇਕਿਨ ਹੂੰ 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 ਹੂੰ
ਤੁਸੀਂ ਇਹ ਦੇਖੋ, ਸੀਵਰੇਜ ਪਿਆ ਹੁਣ ਫੁੱਲ ਵਾਲਾ ਰੋਡ 'ਤੇ, ਫੁੱਲ ਵਾਲਾ ਡੋਗਰਾ ਰੋਡ 'ਤੇ, ਠੀਕ ਹੈ ਨਾ, ਉੱਥੋਂ ਸੜਕ ਪੱਟੀ ਗਈ ਸੀ ਉਹ।
ਹੂੰ ਹੂੰ ਹੂੰ
ਤੁਸੀਂ ਜਾ ਕੇ ਦੇਖ ਕੇ ਆਓ ਸੜਕ ਦਾ ਉੱਥੋਂ ਕੀ ਹਾਲ ਹੋ ਰਿਹਾ। ਗੱਡੀ ਕੋਈ ਬਾਹਰੋਂ ਸਪੀਡ 'ਤੇ ਜਾਂਦੀ ਹੈ, ਉੱਥੋਂ ਸੜਕ ਪੱਟੀ ਹੋਈ ਹੈ, ਠੀਕ ਹੈ, ਇੱਕ ਖਾਨਾ ਪੂਰਤੀ ਕੀਤੀ ਹੈ ਵੀ ਉੱਤੋਂ ਥੋੜ੍ਹਾ ਸੈੱਟ ਕਰਤੀ, ਲੇਕਿਨ ਉਹ ਦੁਬਾਰਾ ਫਿਰ ਸਾਰੀ ਉੱਥੋਂ ਪੱਟੀ ਜਾ ਚੁੱਕੀ ਹੈ।
ਹੂੰ
ਬੰਦਾ ਬਾ ਚਲੋ ਲੋਕਲ ਬੰਦੇ ਨੂੰ ਥੋੜ੍ਹਾ ਪਤਾ ਹੁੰਦਾ, ਬਾਹਰੋਂ ਜਦੋਂ ਬੰਦਾ ਆਉਂਦਾ ਨਾ ਜੀ, ਉਹਨੂੰ ਬਹੁਤ ਔਖਾ ਹੋ ਜਾਂਦਾ ਜੀ। ਉੱਥੇ ਗੱਡੀ ਇੰਨੀ ਜ਼ਬਰਦਸਤ ਬੁੜਕਦੀ ਉੱਥੇ ਉੱਥੇ ਵੀ ਕਿਸੇ ਟਾਈਮ ਕੋਈ ਨਾ ਕੋਈ ਹਾਦਸਾ ਹੋ ਸਕਦਾ, ਕਿਉਂਕਿ ਉਹ ਸੜਕ ਦਾ ਉੱਥੋਂ ਬਹੁਤ ਬੁਰਾ ਹਾਲ ਹੋਇਆ ਪਿਆ।
ਹੂੰ
ਇੱਕ ਸਾਈਡ 'ਤੇ ਤਾਂ ਸੜਕ ਦੀ ਸਾਈਡ 'ਤੇ ਕਾਫੀ ਵੱਡਾ ਖੱਡਾ ਪੈ ਚੁੱਕਿਆ, ਵਿਚਾਲੋਂ ਸੜਕ ਸਾਰੀ ਪੱਟੀ ਪਈ ਹੈ ਜੀ।
ਹੂੰ ਬਿਲਕੁਲ, ਇਹ ਜਿਹੜੇ ਵੀ ਮਹਿਕਮੇ ਦੀ ਸੜਕ ਹੈਗੀ ਆ, ਉਹਨੂੰ ਇਹ 'ਤੇ ਗੌਰ ਕਰਨੀ ਚਾਹੀਦੀ ਹੈ, ਹੈ ਨਾ।
ਬਾਹਰਲੇ ਬੰਦੇ ਨੂੰ ਨਹੀਂ ਪਤਾ ਲੱਗਦਾ। ਗੌਰ ਕਰਨੀ ਚਾਹੀਦੀ।
ਅਤੇ ਅਸੀਂ ਤਾਂ ਹੁਣ ਹਲਕੀ ਫੁਲਕੀ ਵੀਡੀਓ ਤਾਂ ਬਣਾਈ ਸੀ ਤਾਂ ਜੋ ਸ਼ਹਿਰ ਦੇ ਇਹਨਾਂ ਮੁੱਦਿਆਂ ਨੂੰ ਅਸੀਂ ਥੋੜ੍ਹਾ ਜਿਹਾ ਚਰਚਿਤ ਕਰ ਸਕੀਏ, ਲੋਕਾਂ ਦੇ ਵੀ ਧਿਆਨ 'ਚ ਆ ਜਾਣ ਅਤੇ ਪ੍ਰਸ਼ਾਸਨ ਦੇ ਵੀ ਧਿਆਨ 'ਚ ਆ ਜਾਣ ਅਤੇ ਥੋੜ੍ਹਾ ਜਿਹਾ ਹੱਲ ਹੋ ਜੇ, ਸ਼ਹਿਰ ਸਾਡਾ ਹੋਰ ਸੋਹਣਾ ਹੋ ਜੇ। ਵੀਡੀਓ 'ਤੇ ਕਮੈਂਟ ਜ਼ਰੂਰ ਕਰਿਓ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ YouTube 'ਤੇ Budhlada Halchal, Budhlada city radio subscribe ਕਰੋ, ਔਰ ਫੇਸਬੁੱਕ 'ਤੇ ਸਾਡੇ ਬੁਢਲਾਡਾ ਸਿਟੀ ਰੇਡੀਓ ਔਰ ਬੁਢਲਾਡਾ ਹਲਚਲ ਨੂੰ, ਪੇਜਾਂ ਨੂੰ ਤੁਸੀਂ ਫੋਲੋ ਜ਼ਰੂਰ ਕਰੋ ਔਰ ਕਮੈਂਟ ਕਰੋ।
ਸਾਡੇ ਪੇਜ ਨੇ ਫੋਲੋ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਨਮਸਕਾਰ।